ਪਰ ਸਰਦਾਰ ਝੀਂਡਾ ਸਾਹਿਬ ਗੱਠਜੋੜ ਧਰਮ ਨਾ ਨਿਭਾਉਂਦੇ ਹੋਏ ਡਿਕਟੇਟਰਸ਼ਿਪ ਕਰ ਰਹੇ ਆ। ਜਾਂ ਤਾਂ ਕੋਈ ਉਮਰ ਦਾ ਤਕਾਜ਼ਾ ਜਾਂ ਕੋਈ ਦਿਮਾਗੀ ਸੰਤੁਲਨ ਤਵਾਜ਼ਨ ਠੀਕ ਨਹੀਂ ਆ। ਜੋ ਉਹਨਾਂ ਕੋਲੇ ਪਾਵਰ ਨਹੀਂ ਆ ਉਹ ਐਲਾਨ ਕਰੀ ਜਾਂਦੇ ਆ, ਜਿਹੜੀਆਂ ਉਹਨਾਂ ਨੂੰ ਪਾਵਰਾਂ ਐਗਜ਼ੈਕਟਿਵ ਨੇ ਦਿੱਤੀਆਂ ਹੀ ਨਹੀਂ, ਤੇ ਜਿਹੜੇ ਐਗਜ਼ੈਕਟਿਵ ਦੇ ਮਤੇ ਪਾਸ ਕੀਤੇ ਆ ਉਹਨੂੰ ਰੱਦ ਕਰਨ ਦਾ ਐਲਾਨ ਕਰੀ ਜਾਂਦੇ, ਜਿਹੜੀ ਕਿ ਸਰਦਾਰ ਝੀਂਡਾ ਦੀ ਪਾਵਰ ਹੀ ਨਹੀਂ ਆ। ਸਰੋਪੇ ਬੰਦ, ਕਿਸੇ ਨੂੰ ਨਹੀਂ ਦੇਣੇ, ਸਿਰਫ ਸ਼ਖਸੀਅਤਾਂ ਕਥਾਵਾਚਕ ਸੰਤ ਮਹਾਂਪੁਰਸ਼ਾਂ ਨੂੰ ਦੇਣੇ ਆ। ਤੇ ਖਰਚਾ ਬੜਾ ਹੋਇਆ ਕਹਿੰਦੇ। ਸਰੋਪਾ ਸੌ ਰੁਪਏ ਦਾ ਬੰਦ, ਤਿੰਨ ਸੌ ਰੁਪਏ ਦੀ ਲੋਈ ਸ਼ੁਰੂ ਕਰਤੀ। ਤਿੰਨ ਸੌ ਰੁਪਏ ਦੀ ਲੋਈ ਪਾ ਦਿਓ, ਸੌ ਵਾਲਾ ਸਰੋਪਾ, ਖਰਚਾ ਤਾਂ ਵਧਿਆ।
ਹੂੰ ਉਹ ਤੇ ਖਰਚਾ ਵੱਧ ਗਿਆ ਫਿਰ। ਹਾਂਜੀ।
ਨਾਲ ਪੰਦਰਾਂ ਸੌ ਦੀ ਸ੍ਰੀ ਸਾਹਿਬ ਸ਼ੁਰੂ ਕਰਤੀ ਆਪਦੇ ਮੈਂਬਰਾਂ ਨੂੰ, ਉਹਦੀਆਂ ਵੀਡੀਓ ਤੇ ਦਿਖਾਈਆਂ ਜਾ ਸਕਦੀਆਂ। ਹੁਣ ਤੁਸੀਂ ਉਹਦਾ ਵੀ ਸਰਕੂਲਰ ਜਾਰੀ ਕਰਤਾ।
ਤੇ ਜਿਹੜਾ ਫੰਡ ਵੰਡਿਆ ਗਿਆ ਉਹ ਸੀ ਪੌਣੇ ਚਾਰ ਕਰੋੜ ਦਾ।
ਹੂੰ
ਜਦੋਂ ਸੱਤ ਮੈਂਬਰੀ ਕਮੇਟੀ ਨੇ ਵੋਟ ਕੀਤੀ ਤੇ ਉਹ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਸੀ ਵੀ ਲੱਗਦਾ ਵੀ ਇਹ ਫੰਡ ਗਿਆ ਕਿੱਥੇ ਵੀ ਤੇ ਕਿੰਨਾ ਵੰਡਿਆ ਤੇ
ਕੋਈ ਘਪਲਾ ਹੋਇਆ? ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਜੀ ਕੁਝ ਦਿਨ ਪਹਿਲਾਂ ਘਪਲੇ ਦੀਆਂ।
ਜੀ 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 ਉਹਨਾਂ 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 ਮੈਨੂੰ ਜਾਣਕਾਰੀ ਦਿੱਤੀ। ਵੇਖੋ, ਮੈਂ ਤਾਂ ਉਸ ਕਮੇਟੀ 'ਚ ਹਾਂ ਨਹੀਂ ਜਿਹੜੀ ਜਾਂਚ ਪੜਤਾਲ ਲਈ ਕਮੇਟੀ ਜਾਂ ਆਡਿਟ ਕਮੇਟੀ ਕਰ ਰਹੀ ਹੈ।
ਹੂੰ ਹੂੰ
ਹੁਣ ਤੁਸੀਂ ਦੇਖੋ ਨਾ ਦੋਗਲੀਆਂ ਗੱਲਾਂ ਕਿਵੇਂ ਆ ਸਰਦਾਰ ਝੀਂਡਾ ਦੀਆਂ, ਕਿ ਇੱਕ ਪਾਸੇ ਉਹ ਕਹਿੰਦੇ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਗਿਆ, ਮੈਨੂੰ ਜਨਰਲ ਸਕੱਤਰ ਨੇ ਦੱਸਿਆ। ਦੂਜਾ ਉਹ ਕਹਿੰਦੇ ਆ ਕਿ ਇੱਕੀ ਲੱਖ ਦਾ ਪ੍ਰਾਵਧਾਨ ਸੀ ਸਹਾਇਤਾ ਫੰਡ ਦੇਣ ਦਾ, ਉਹ ਪੌਣੇ ਚਾਰ ਕਰੋੜ ਦੇ ਦਿੱਤਾ। ਹੁਣ ਜਾਂ ਤਾਂ ਉਹਨੂੰ ਘਪਲਾ ਕਹੋ ਜਾਂ ਸਹਾਇਤਾ ਫੰਡ ਕਹੋ, ਜਾਂ ਸਹਾਇਤਾ ਫੰਡ ਨਾ ਕਹੋ ਜਾਂ ਘਪਲਾ ਨਾ ਕਹੋ।
ਜਦੋਂ Daduwal ਸਾਹਿਬ ਤੇ ਸਕੰਜਾ ਕੱਸਿਆ, ਉਹਨੂੰ ਨਜ਼ਰ ਆਇਆ ਵੀ ਮੇਰੇ ਤੇ ਸਕੰਜਾ ਜ਼ਿਆਦਾ ਪਿਆ ਕੱਸੀਂਦਾ, ਤੇ ਉਹ ਉਹਨਾਂ ਫਿਰ ਬਦਮਾਸ਼ੀ ਵਿਖਾਣੀ ਮੀਟਿੰਗ ਦੇ ਵਿੱਚ ਆਪਣੇ ਜਿਹੜੇ ਉਗਰਵਾਦੀ ਪੰਜ ਚਾਰ ਪਿਸਤੌਲਾਂ ਵਾਲੇ ਨਾਲ ਲਈ ਫਿਰਦਾ, ਇੱਕ ਗੁਰਪ੍ਰਸਾਦ ਫਰੀਦਾਬਾਦ ਦਾ ਜਿਹੜਾ ਨਾਲ ਦੇ ਕਮਰੇ ਚੋਂ ਲੋਡ ਕਰਕੇ ਪਿਸਤੌਲ ਲਿਆ ਤੇ ਉਹਨੇ ਮੈਨੂੰ ਚੈਲੰਜ ਕੀਤਾ ਤੇ ਵੀ ਮਰਨ ਦੀਆਂ ਧਮਕੀਆਂ ਤੱਕ ਦਿੱਤੀਆਂ। ਉਹ ਵਾਇਰਲ ਹੋਈਆਂ ਨੇ, ਉਹਨਾਂ ਦੇ ਪਰਚੇ ਐਫ ਆਈ ਆਰ ਉਹਨਾਂ ਦੇ ਵਿਰੁੱਧ ਦਰਜ ਹੋਏ ਨੇ। ਇਸ ਕਰਕੇ Daduwal ਸਾਹਿਬ ਮੈਂ ਨਾ ਬੁਖਲਾ ਗਏ ਨੇ।
ਹੂੰ
ਬਦਮਾਸ਼ੀ ਤਾਂ ਸਰਦਾਰ ਝੀਂਡਾ ਕਰਦੇ ਆ। ਪੰਜ ਤਰੀਕ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਅੱਗੋਂ ਕਿਹਾ ਪ੍ਰਧਾਨ ਜੀ ਇਹਨਾਂ ਦੀ ਗੱਲ ਤਾਂ ਸੁਣ ਲਓ, ਉਹਨਾਂ ਦੇ ਗਲ ਪੈ ਗਏ। ਬੀਬੀ ਸ਼ਾਹਬਾਦ ਮਾਰਕੰਡਾ ਨੇ, ਬੀਬੀ ਕਰਤਾਰ ਕੌਰ ਐਸ ਜੀ ਪੀ ਸੀ ਦੇ ਅੰਤਰੰਗ ਮੈਂਬਰ ਰਹੇ ਆ ਸ਼ਾਹਬਾਦ ਮਾਰਕੰਡੇ ਤੋਂ, ਉਹਨਾਂ ਨੇ ਕਿਹਾ ਪ੍ਰਧਾਨ ਜੀ ਸੁਣਨ ਦਾ ਮਾਦਾ ਤਾਂ ਰੱਖੋ, ਗੱਲ ਤਾਂ ਸੁਣੋ, ਕੰਮ ਕਰਨਾ ਨਾ ਕਰਨਾ ਮਰਜ਼ੀ। ਉਹਨਾਂ ਦੇ ਗਲ ਪੈ ਗਏ। ਪ੍ਰਧਾਨ ਸਾਹਿਬ ਨੂੰ ਕਹੋ ਵੀ ਉਹ ਸਾਰੀ ਇਨ ਬਿਨ ਦਿਖਾ ਦੇਣ ਵੀ ਬਦਮਾਸ਼ੀ ਕਿਹਨੇ ਕੀਤੀ ਆ। ਇਹ ਤਾਂ ਸਾਰੀ ਵੱਡੀ ਸਾਜ਼ਿਸ਼ ਨਹੀਂ, ਪ੍ਰਧਾਨਾਂ ਦੇ ਨਹੀਂ, ਵੱਡੀ ਸਾਜ਼ਿਸ਼ ਹੈ ਜਿਹੜੀ ਵਿਰੋਧੀਆਂ ਵੱਲੋਂ ਚੱਲਦੀ ਹੈ।
Daduwal ਸਾਹਿਬ ਨਿਸ਼ਾਨੇ ਤੇ ਕਿਉਂ ਰਹੇ? ਅੱਛਾ।
ਉਹ ਮੈਨੂੰ ਐਲੀਮੀਨੇਟ ਵੀ ਕਰਨਾ ਚਾਹੁੰਦੇ, ਉਹ ਮੈਨੂੰ ਹਰ ਤਰ੍ਹਾਂ ਧਾਰਮਿਕ ਰਾਜਨੀਤਿਕ ਹਰ ਪੱਖੋਂ ਖਤਮ ਕਰਨਾ ਚਾਹੁੰਦੇ ਆ।
ਹੂੰ ਹੂੰ
ਪਰ ਮੇਰਾ ਗੁਰੂ ਮੇਰੇ ਵੱਲ ਆ, ਜਿਸ ਦਾ ਹੋਵੇ ਵੱਲ ਕਦੇ ਨਾ ਹਾਰਦਾ।
ਹੂੰ।
ਹੁਣ ਸਰਦਾਰ ਝੀਂਡਾ ਸਾਹਿਬ ਸਵੇਰੇ ਤਾਂ ਹੁੰਦੇ ਨੇ ਸਾਬਕਾ ਸੀ ਐਮ ਸਾਹਿਬ ਦੀ ਕੋਠੀ ਦਿੱਲੀ, ਕੇਂਦਰੀ ਮਿਨਿਸਟਰ ਨੇ ਸਾਡੇ, ਤੇ ਦੁਪਹਿਰ ਨੂੰ ਹੁੰਦੇ ਨੇ ਐਮ ਐਲ ਏਆਂ ਦੇ ਘਰਾਂ 'ਚ, ਤੇ ਰਾਤ ਨੂੰ ਹੁੰਦੇ ਨੇ ਮੌਜੂਦਾ ਸੀ ਐਮ ਸਾਹਿਬ ਦੇ ਘਰੇ।
ਹੂੰ।
ਰੋਜ਼ ਫੋਟੋਆਂ ਆ ਰਹੀਆਂ ਨੇ, ਰੋਜ਼ ਖਬਰਾਂ ਆ ਰਹੀਆਂ ਨੇ। ਦੱਸੋ ਕਿ ਹੁਣ ਫਿਰ ਸਰਕਾਰੀ ਨਹੀਂ ਹੈ ਸਰਦਾਰ ਝੀਂਡਾ ਸਾਹਿਬ? ਕਿ ਸਰਦਾਰ ਝੀਂਡਾ ਸਾਹਿਬ ਜੋ ਕਰ ਰਹੇ ਆ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਉਹਨਾਂ ਕੋਲ ਪਾਵਰਾਂ ਨਹੀਂ ਆ, ਉਹਨਾਂ ਪਾਵਰਾਂ ਦਾ ਐਲਾਨ ਕਰ ਰਹੇ ਆ।
ਹੂੰ।
ਜੋ ਐਗਜ਼ੈਕਟਿਵ ਨੇ ਮਤੇ ਪਾਸ ਕੀਤੇ ਉਹਨਾਂ ਨੂੰ ਝੀਂਡਾ ਸਾਹਿਬ ਰੱਦ ਨਹੀਂ ਕਰ ਸਕਦੇ।
ਹੂੰ।
ਜਿਹੜੀਆਂ ਸਬ ਕਮੇਟੀਆਂ ਉਹਨਾਂ ਨੇ ਮਰਜ਼ੀ ਨਾਲ ਬਣਾਈਆਂ ਸੀ ਤੇ ਸਿਧਾਂਤਕ ਵਿਰੋਧ ਵੀ ਕਰਨੇ, ਸਰਦਾਰ ਝੀਂਡਾ ਸਾਹਿਬ ਗਲਤੀਆਂ ਸੁਧਾਰ ਕੇ ਸਿੱਧੇ ਰਾਹ ਤੇ ਆ ਜਾਣਾ ਸੀ ਉਹਨਾਂ ਦਾ। ਕੱਲ੍ਹ ਨੂੰ ਪਹਿਲਾਂ ਵੀ ਤਾਂ ਅਸੀਂ ਉਹਨਾਂ ਦਾ ਸਮਰਥਨ ਕੀਤਾ ਹੀ ਆ, ਭਾਵੇਂ ਕਿ ਇਲੈਕਸ਼ਨ ਵੱਖਰੀ ਲੜੀ ਸੀ, ਗੱਠਜੋੜ ਧਰਮ ਚ ਆਏ, ਪਰ ਉਹਨਾਂ ਨੇ ਗੱਠਜੋੜ ਧਰਮ ਵੀ ਤੋੜਿਆ, ਅਲਾਇੰਸ ਧਰਮ ਵੀ ਤੋੜਿਆ, ਤੇ ਅੱਜ ਜਿਹੜੀ ਬਿਆਨਬਾਜ਼ੀ ਕਰ ਰਹੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਰਦਾਰ ਤੇਜਿੰਦਰ ਸਿੰਘ ਜੀ,
ਕੁਝ ਦਿਨ ਪਹਿਲਾਂ ਹਰਿਆਣਾ ਕਮੇਟੀ ਦੇ ਵਿੱਚ ਨਵੇਂ ਪ੍ਰਧਾਨ ਸਾਹਿਬ ਬਣੇ ਜਗਦੀਸ਼ ਸਿੰਘ ਝੀਂਡਾ ਤੇ ਚੇਅਰਮੈਨ ਸਾਹਿਬ ਜਿਹੜੇ ਬਣੇ ਸੀ ਬਾਬਾ baljitsinghdaduwal, ਤੇ ਆਪਸੀ ਅੱਜ ਥੋੜਾ ਜਿਹਾ ਵਿਚਾਰਧਾਰਕ ਮਤਭੇਦ ਜਿਹੜੇ ਸਾਹਮਣੇ ਆਏ ਆ ਉਹਦੇ ਵਾਸਤੇ ਗੱਲਬਾਤ ਕਰਾਂਗੇ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਝੀਂਡਾ ਸਾਹਿਬ ਨਾਲ, ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਸੀ। ਹੁਣ ਸਾਡੇ ਨਾਲ ਅਕਾਲ ਚੈਨਲ ਤੇ Daduwal ਸਾਹਿਬ ਜੁੜ ਚੁੱਕੇ ਆ। ਤਾਂ ਬਾਬਾ ਜੀ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਤੇਜਿੰਦਰ ਸਿੰਘ ਜੀ, ਤੁਹਾਨੂੰ ਤੇ ਸਾਰੇ ਤੁਹਾਡੇ ਅਕਾਲ ਚੈਨਲ ਦੇ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜਾ ਮਸਲਾ ਬਣ ਗਿਆ ਜਿਹੜਾ ਕਿ ਚੇਅਰਮੈਨੀਆਂ ਝੀਂਡਾ ਸਾਹਿਬ ਵੱਲੋਂ ਰੱਦ ਕਰ ਦਿੱਤੀਆਂ ਗਈਆਂ ਵਾ ਇਸ ਟਾਈਮ ਦੇ ਉੱਤੇ, ਸਣੇ ਤੁਹਾਨੂੰ ਵੀ, ਕਿਉਂਕਿ ਜ਼ਿਆਦਾ ਇਸ ਟਾਈਮ ਤੇ ਬਾਕੀ ਚੇਅਰਮੈਨੀਆਂ ਕੁਝ ਘੱਟ ਪਤਾ ਲੱਗ ਰਿਹਾ, ਪਰ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਜਾਂ ਅਦਾਰਿਆਂ ਦੀ ਗੱਲ ਕਰਦੇ ਹਾਂ ਤੇ ਉੱਤੇ ਉੱਤੇ ਜ਼ਿਆਦਾ ਨਾਮ ਬਾਬਾ baljitsinghdaduwal ਜੀ ਦਾ ਜ਼ਿਕਰ ਹੋ ਰਿਹਾ।
ਅਸਲ ਜਿਹੜੀ ਕਾਰਨ ਹੈ ਆਪਣਾ ਤੇਜਿੰਦਰਪਾਲ ਸਿੰਘ ਜੀ ਵਖਰੇਵਿਆਂ ਦਾ, ਉਹ ਇਹ ਹੈ ਕਿ ਸਰਦਾਰ ਝੀਂਡਾ ਸਾਹਿਬ ਜੋ ਅਲਾਇੰਸ ਧਰਮ ਆ, ਗੱਠਜੋੜ ਧਰਮ ਆ, ਉਸ ਨੂੰ ਨਿਭਾ ਨਹੀਂ ਰਹੇ।
ਹਾਂ।
ਗੱਠਜੋੜ ਧਰਮ ਦੇ ਵਿੱਚ ਹੁੰਦਾ ਕਿ ਮਿਲ ਬੈਠ ਕੇ ਵਿਚਾਰ ਕਰਕੇ ਅੱਗੇ ਤੁਰਨਾ, ਜਦੋਂ ਕੋਈ ਅਲਾਇੰਸ ਦੇ ਵਿੱਚ ਗੱਠਜੋੜ 'ਚ ਕੋਈ ਸੰਸਥਾ ਬਣਾਈ ਜਾਵੇ। ਤੁਹਾਨੂੰ ਵੀ ਪਤਾ ਕਿ ਉੱਨੀ ਜਨਵਰੀ ਨੂੰ ਜੋ ਇਲੈਕਸ਼ਨ ਹੋਇਆ ਸੀ ਉਹਦੇ 'ਚ ਕਿਸੇ ਧੜੇ ਨੂੰ ਬਹੁਮਤ ਨਹੀਂ ਸੀ ਮਿਲਿਆ, ਤੇ ਜਿਸ ਕਾਰਨ ਕਰਕੇ ਅਲਾਇੰਸ ਹੋ ਕੇ ਕੁਝ ਧੜੇ ਇਕੱਠੇ ਹੋ ਕੇ ਤੇ ਉਹਨਾਂ ਨੇ ਫਿਰ ਇਹ ਜਿਹੜੀ ਕਮੇਟੀ ਸੀ ਹੋਂਦ ਵਿੱਚ ਲਿਆਂਦੀ ਸੀ, ਜਿਹਦਾ ਸਰਦਾਰ ਝੀਂਡਾ ਸਾਹਿਬ ਨੂੰ ਪ੍ਰਧਾਨ ਬਣਾਇਆ ਸੀਗਾ। ਪਰ ਸਰਦਾਰ ਝੀਂਡਾ ਸਾਹਿਬ ਗੱਠਜੋੜ ਧਰਮ ਨਾ ਨਿਭਾਉਂਦੇ ਹੋਏ ਡਿਕਟੇਟਰਸ਼ਿਪ ਕਰ ਰਹੇ ਆ। ਜਾਂ ਤਾਂ ਕੋਈ ਉਮਰ ਦਾ ਤਕਾਜ਼ਾ ਜਾਂ ਕੋਈ ਦਿਮਾਗੀ ਸੰਤੁਲਨ ਤਵਾਜ਼ਨ ਠੀਕ ਨਹੀਂ ਆ। ਉਹਨਾਂ ਦੇ ਸਾਥੀਆਂ ਨੇ ਵੀ ਜਿਹੜੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ, ਛੇ ਸਾਲ ਜਨਰਲ ਸਕੱਤਰ ਰਹੇ ਆ, ਵੀਹ ਸਾਲਾਂ ਤੋਂ ਨਾਲ ਆ, ਤੇ ਹੁਣ ਵੀ ਉਹਨਾਂ ਦੀ ਪਾਰਟੀ ਤੋਂ ਜਿੱਤੇ ਆ, ਉਹਨਾਂ ਨੇ ਵੀ ਇਹ ਗੱਲ ਜਿਹੜੀ ਆ ਉਹ ਮੀਡੀਆ 'ਚ ਬਕਾਇਦਾ ਸਟੇਟਮੈਂਟ ਜਾਰੀ ਕੀਤੀ, ਵੱਖ-ਵੱਖ ਅਖਬਾਰਾਂ 'ਚ ਛਪੀ ਆ ਕਿ ਝੀਂਡਾ ਸਾਹਿਬ ਸੰਤੁਲਨ ਦਿਮਾਗੀ ਖੋ ਚੁੱਕੇ ਆ ਤੇ ਇਹਨਾਂ ਨੂੰ ਪ੍ਰਧਾਨਗੀ ਤੋਂ ਹਟਾ ਦੇਣਾ ਚਾਹੀਦਾ।
ਪਿਛਲੇ ਦਿਨ ਇੱਕੀ ਮੈਂਬਰ ਵੀ ਇਕੱਠੇ ਹੋਏ ਸੀਗੇ ਤੇ ਇੱਕੀ ਮੈਂਬਰਾਂ ਦੀ ਮੀਟਿੰਗ 'ਚ ਵੀ ਉਹਨਾਂ ਨੇ ਇਹੀ ਕਿਹਾ ਸੀ ਕਿ ਸਰਦਾਰ ਝੀਂਡਾ ਸਾਹਿਬ ਦਾ ਦਿਮਾਗੀ ਸੰਤੁਲਨ ਠੀਕ ਨਹੀਂ, ਇਹਨਾਂ ਨੂੰ ਹਟਾ ਦੇਣਾ ਚਾਹੀਦਾ। ਔਰ ਮੈਂ ਉਹਨਾਂ ਦੀ ਗੱਲ ਵੀ ਨਾ ਕਰਾਂ, ਮੈਂ ਆਪਣੀ ਵੀ ਕਹਿਣਾ ਚਾਹੁੰਦਾ ਕਿ ਮੈਨੂੰ ਜੋ ਅੱਜ ਹਾਲਾਤ ਲੱਗ ਰਹੇ ਆ ਸਰਦਾਰ ਝੀਂਡਾ ਸਾਹਿਬ ਦੇ, ਵਾਕਿਆ ਹੀ ਉਹਨਾਂ ਨੂੰ ਟਰੀਟਮੈਂਟ ਦੀ ਲੋੜ ਹੈ। ਮੈਂ ਅਪੀਲ ਕਰਦਾ ਉਹਨਾਂ ਦੇ ਪਰਿਵਾਰ ਨੂੰ ਕਿ ਉਹਨਾਂ ਦੇ ਜਿਹੜਾ ਇਲਾਜ ਕਰਾਇਆ ਜਾਵੇ, ਨਹੀਂ ਤਾਂ ਇਹ ਸੇਵਾ ਸਾਨੂੰ ਦੇ ਦਿੱਤੀ ਜਾਵੇ, ਅਸੀਂ ਕਿਸੇ ਵਧੀਆ ਹਸਪੀਟਲ 'ਚ ਉਹਨਾਂ ਦਾ ਚੈੱਕਅਪ ਜਿਹੜਾ ਹੈਗਾ ਉਹ ਕਰਾ ਕੇ ਉਹਨਾਂ ਦਾ ਇਲਾਜ ਕਰਵਾਈਏ। ਸਰਦਾਰ ਝੀਂਡਾ ਸਾਹਿਬ ਗੁੰਮਰਾਹਕੁਨ ਗੱਲਾਂ ਕਰ ਰਹੇ ਨੇ, ਇੱਕ ਡਿਕਟੇਟਰਸ਼ਿਪ ਕਰ ਰਹੇ ਨੇ, ਇੱਕ ਝੂਠਾ ਪ੍ਰਾਪੇਗੰਡਾ ਕਰ ਰਹੇ ਨੇ, ਕੋਰਾ ਝੂਠ ਬੋਲ ਰਹੇ ਨੇ। ਹਰ ਗੱਲ ਦਾ ਜਿਹੜਾ ਹੈਗਾ ਬੜੇ ਨਿਮਰਤਾ ਨਾਲ, ਸਤਿਕਾਰ ਨਾਲ ਮੈਂ ਉਸਦਾ ਜਵਾਬ ਦੇਣ ਨੂੰ ਤਿਆਰ ਹਾਂ। ਪਹਿਲਾਂ ਵੀ ਮੀਡੀਆ ਨੂੰ ਦਿੱਤਾ, ਵੱਖ-ਵੱਖ ਚੈਨਲਾਂ ਤੇ ਵੀ, ਤੁਸੀਂ ਵੀ ਜਿਹੜਾ ਸਵਾਲ ਕਰੋ ਤੁਹਾਡੇ ਵੀ ਸਵਾਲ ਦਾ ਜਵਾਬ ਹੈ।
ਹਾਂ ਬਿਲਕੁਲ, ਤੁਸੀਂ ਹੂੰ
ਇੱਕ ਪਹਿਲੀ ਬੇਨਤੀ ਤਾਂ ਇਹੀ ਕਹਿਣੀ ਚਾਹੁੰਦਾ ਵਾਂ ਕਿ ਦੇਖੋ, ਸਾਡੇ ਵੱਲੋਂ ਕੋਈ ਸ਼ੁਰੂਆਤ ਨਹੀਂ, ਸ਼ੁਰੂਆਤ ਵੀ ਸਰਦਾਰ ਝੀਂਡਾ ਸਾਹਿਬ ਨੇ ਕੀਤੀ ਆ, ਹੁਣ ਅਖਬਾਰਾਂ 'ਚ ਵੀ ਝੀਂਡਾ ਸਾਹਿਬ ਆਏ ਨੇ, ਸਾਰਾ ਕੁਝ ਜਿਹੜਾ ਹੈਗਾ ਉਹ ਇੱਕ ਡਿਕਟੇਟਰਸ਼ਿਪ ਕਰਕੇ ਤੇ ਇੱਕ।
ਹੂੰ ਅੱਛਾ, ਤੁਸੀਂ Daduwal ਸਾਹਿਬ, ਤੁਸੀਂ ਕਹਿੰਦੇ ਕਿ ਝੀਂਡਾ ਸਾਹਿਬ ਬੁਖਲਾਹਟ ਦੇ ਵਿੱਚ ਆ।
ਹਾਂਜੀ
ਮੇਰੀ ਥੋੜ੍ਹੇ ਦੇਰ ਪਹਿਲਾਂ ਗੱਲਬਾਤ ਹੋਈ ਆ, ਸੰਗਤ ਨੇ ਸੁਣੀ ਵੀ ਆ, ਉਹ ਕਹਿੰਦੇ ਬਾਬਾ ਬਲਜੀਤ ਸਿੰਘ ਬੁਖਲਾਹਟ ਦੇ ਵਿੱਚ ਆਏ ਹੋਏ ਆ ਇਸ ਟਾਈਮ ਦੇ ਉੱਤੇ, ਕਿ ਉਹ ਜਾਣ ਕੇ ਕਹਿੰਦੇ ਕਿ ਜਾਣ ਬੁੱਝ ਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਨਹੀਂ, ਦੇਖੋ ਇਹਦਾ ਹਿਸਾਬ ਕਿਤਾਬ ਤਾਂ ਸੰਗਤਾਂ ਨੇ ਲਾਉਣਾ ਹੈ।
ਹੂੰ
ਦੇਖੋ ਨਾ, ਜਿਹੜਾ ਇਹ ਫੈਸਲਾ ਇਹ ਤਾਂ ਸੰਗਤਾਂ ਨੇ ਕਰਨਾ ਹੈ, ਸੰਗਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਗੀਆਂ। ਸ਼ਿਕਾਇਤ ਹਰਿਆਣਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲੇ ਅਸੀਂ ਲੈ ਗਏ ਹਾਂ, ਜੋ ਸਾਡੇ ਤੇ ਇੱਕ ਕਾਨੂੰਨੀ ਸੰਸਥਾ ਆ, ਜਿਵੇਂ ਚੋਣ ਕਮਿਸ਼ਨ ਹੈ, ਇੱਕ ਜੁਡੀਸ਼ੀਅਲ ਕਮਿਸ਼ਨ ਆ।
ਹੂੰ
ਬਕਾਇਦਾ ਤੇਰਾਂ ਮੈਂਬਰ ਉੱਥੇ ਗਏ ਨੇ, ਜਿਹਦੇ 'ਚ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਉਹ ਤਾਂ ਬੁਖਲਾਹਟ 'ਚ ਨਹੀਂ ਆ ਨਾ, ਚਲੋ ਮੈਨੂੰ ਤਾਂ ਉਹਨਾਂ ਨੇ ਕਹਿ ਦਿੱਤਾ, ਜਿਹੜੇ ਜਨਰਲ ਹਾਊਸ ਦੇ ਮੈਂਬਰ ਗਏ ਉਹ ਬੁਖਲਾਹਟ 'ਚ ਤਾਂ ਨਹੀਂ ਆ ਨਾ, ਜਿਹੜੇ ਐਗਜ਼ੈਕਟਿਵ ਦੇ ਨਾਲ ਬਹਿੰਦੇ ਆ ਉਹ ਬੁਖਲਾਹਟ 'ਚ ਤਾਂ ਨਹੀਂ, ਜਿਨ੍ਹਾਂ ਨੇ ਕਿਹਾ ਕਿ ਸਰਦਾਰ ਝੀਂਡਾ ਸਾਹਿਬ ਡਿਕਟੇਟਰਸ਼ਿਪ ਕਰ ਰਹੇ, ਸਾਡੀ ਸਲਾਹ ਹੀ ਨਹੀਂ ਲੈਂਦੇ।
ਹੂੰ ਉਹ ਕਹਿੰਦੇ ਤੁਸੀਂ ਖੁਦ ਹੀ ਤੇ
ਜੋ ਉਹਨਾਂ ਕੋਲੇ ਪਾਵਰ ਨਹੀਂ ਆ ਉਹ ਐਲਾਨ ਕਰੀ ਜਾਂਦੇ ਆ, ਜਿਹੜੀਆਂ ਉਹਨਾਂ ਨੂੰ ਪਾਵਰਾਂ ਐਗਜ਼ੈਕਟਿਵ ਨੇ ਦਿੱਤੀਆਂ ਹੀ ਨਹੀਂ, ਤੇ ਜਿਹੜੇ ਐਗਜ਼ੈਕਟਿਵ ਦੇ ਮਤੇ ਪਾਸ ਕੀਤੇ ਆ ਉਹਨੂੰ ਰੱਦ ਕਰਨ ਦਾ ਐਲਾਨ ਕਰੀ ਜਾਂਦੇ, ਜਿਹੜੀ ਕਿ ਸਰਦਾਰ ਝੀਂਡਾ ਦੀ ਪਾਵਰ ਹੀ ਨਹੀਂ ਆ। ਇਹ ਐਗਜ਼ੈਕਟਿਵ ਕਹਿ ਰਹੀ ਹੈ।
ਕਹਿੰਦੇ ਕਿ ਜਿਹੜੇ ਜੁਡੀਸ਼ੀਅਲ ਕਮਿਸ਼ਨ 'ਚ ਤੁਸੀਂ ਗਏ ਹੋ ਤੇ ਅੱਜ ਜੇ ਮੈਂ, ਉਹ ਕਹਿੰਦੇ ਕਿ ਇਸੇ ਕਰਕੇ ਤਾਂ ਸਾਰੀਆਂ ਰੱਦ ਕਰ ਦਿੱਤੀਆਂ, ਉਹ ਚੇਅਰਮੈਨੀਆਂ ਸੀ, ਜੋ ਵੀ ਸਬ ਕਮੇਟੀਆਂ ਸੀ ਉਹ ਰੱਦ ਕਰ ਦਿੱਤੀਆਂ।
ਹਾਂ ਹਾਂ, ਇਹੀ ਗੱਲ ਦਾ ਜਿਹੜਾ ਮਿਲਗੋਬਾ ਮੈਂ ਸ਼ਬਦ ਵਰਤਿਆ, ਮਿਲਗੋਬਾ ਸ਼ਬਦ ਵਰਤਿਆ ਤੇਜਿੰਦਰ ਸਿੰਘ ਜੀ, ਉਹ ਇਸੇ ਕਰਕੇ ਵਰਤਿਆ ਕਿ ਉਹ ਮਿਲਗੋਬਾ ਕਰ ਰਹੇ ਨੇ।
ਹੂੰ ਹੂੰ ਹੂੰ
ਇੱਕ ਉਹ ਕਮੇਟੀਆਂ ਨੇ ਜਿਹੜੀਆਂ ਸਰਦਾਰ ਝੀਂਡਾ ਨੇ ਇਕੱਲੇ ਇੰਡੀਵਿਜੂਅਲ ਤੌਰ ਤੇ ਬਣਾਈਆਂ ਨੇ, ਇੱਕ ਉਹ ਕਮੇਟੀਆਂ ਨੇ ਜਿਹੜੀਆਂ ਐਗਜ਼ੈਕਟਿਵ ਨੇ ਪਾਸ ਕੀਤੀਆਂ ਨੇ।
ਹੂੰ
ਦੋਨਾਂ ਨੂੰ ਵੱਖ-ਵੱਖ ਦੇਖਣਾ ਪਵੇਗਾ। ਮੈਂ ਸੰਗਤ ਦੇ
ਜਿਹੜੀਆਂ ਚੇਅਰਮੈਨੀਆਂ ਜਿਹੜੀਆਂ ਉੱਨੀ ਸੀ ਉਹ ਐਡਜੈਕਟਿਵ ਦੀਆਂ ਬਣੀਆਂ ਹੋਈਆਂ।
ਹਾਂ ਹਾਂ ਹੁਣ ਮੈਂ ਇਹ ਸੰਗਤ ਦੇ ਸਾਹਮਣੇ ਨਖੇੜਾ ਜਿਹੜਾ ਨਾ, ਜਿਹਨੂੰ ਉਹ ਮਿਲਗੋਬਾ ਕਰ ਰਹੇ, ਗੁੰਮਰਾਹ ਕਰ ਰਹੇ, ਝੂਠਾ ਪ੍ਰਾਪੇਗੰਡਾ ਕਰਕੇ ਸੰਗਤ ਕੋਲੇ, ਮੈਂ ਉਹਦਾ ਨਖੇੜਾ ਕਰਕੇ ਸਮਝਾਉਣਾ।
ਹੂੰ ਹੂੰ
ਐਗਜ਼ੈਕਟਿਵ ਦੀ ਮੀਟਿੰਗ ਹੋਈ, ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਦਸ ਮੈਂਬਰ ਸਾਹਿਬਾਨ ਹਾਜ਼ਰ ਸੀ, ਦਸ ਅਹੁਦੇਦਾਰ ਪ੍ਰਧਾਨ ਸਮੇਤ, ਇੱਕ ਮੈਂਬਰ ਗੈਰ ਹਾਜ਼ਰ ਸੀ। ਦਸਾਂ ਨੇ ਬਹੁਮਤ ਦੇ ਨਾਲ, ਦਸਾਂ ਨੇ ਸਾਈਨ ਕਰਕੇ ਬਕਾਇਦਾ ਉੱਨੀ ਚੇਅਰਮੈਨੀਆਂ ਅਨਾਉਂਸ ਕੀਤੀਆਂ, ਬਕਾਇਦਾ ਉਹਦੀ ਵੀਡੀਓ ਰਿਕਾਰਡਿੰਗ ਆ, ਬਕਾਇਦਾ ਮੈਨੂੰ ਦਫ਼ਤਰ ਵਿੱਚ ਬਿਠਾਇਆ ਗਿਆ, ਉੱਥੇ ਸਰਦਾਰ ਝੀਂਡਾ ਵੀ ਆ, ਸਾਰੀ ਐਗਜ਼ੈਕਟਿਵ ਵੀ ਆ ਤੇ ਜਨਰਲ ਹਾਊਸ ਦੇ ਮੈਂਬਰ ਵੀ ਆ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੀਆਂ ਜਿਹੜੇ ਚੇਅਰਮੈਨ ਬਣਾਏ ਸੀਗੇ ਉਹਨਾਂ ਦੇ ਥੱਲੇ ਬਿਨਾਂ ਐਗਜ਼ੈਕਟਿਵ ਚ ਪਾਸ ਕੀਤੇ ਝੀਂਡਾ ਸਾਹਿਬ ਨੇ ਦੋ ਦੋ ਤਿੰਨ ਤਿੰਨ ਆਪਣੇ ਰਿਸ਼ਤੇਦਾਰ, ਆਪਣੀ ਪਾਰਟੀ ਦੇ ਬੰਦੇ ਲਾ ਦਿੱਤੇ, ਜਿਹੜੇ ਪੁਰਾਣੇ ਇਹਨਾਂ ਦੀ ਪਾਰਟੀ ਦੇ ਬੰਦੇ ਸੀਗੇ। ਜਿਵੇਂ ਚੇਅਰਮੈਨ ਐਗਰੀਕਲਚਰ ਸੀ ਇੰਦਰਜੀਤ ਸਿੰਘ, ਉਹਦੇ ਥੱਲੇ ਤਿੰਨ ਮੈਂਬਰ ਪਾਤੇ, ਇੱਕ ਝੀਂਡੇ ਪਿੰਡ ਦਾ ਪਾਤਾ, ਦੋ ਹੋਰ ਪਾਸੇ ਦੇ ਪਾਤੇ ਜਿਹੜੇ ਕਿ ਮੈਂਬਰ ਨਹੀਂ ਸਨ। ਜਦੋਂ ਕਿ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਕਹਿੰਦਾ ਹੈ ਕਿ ਜਿਹੜੇ ਉਣਤਾਲੀ ਮੈਂਬਰ ਨੇ ਉਹਨਾਂ ਨੂੰ ਹੀ ਸਬ ਕਮੇਟੀਆਂ 'ਚ ਪਾਇਆ ਜਾ ਸਕਦਾ, ਤੇ ਪਾਇਆ ਵੀ ਐਗਜ਼ੈਕਟਿਵ ਦੇ ਜਦੋਂ ਜਾਂ ਤਾਂ ਝੀਂਡਾ ਸਾਹਿਬ ਨੂੰ ਐਗਜ਼ੈਕਟਿਵ ਨੇ ਪਾਵਰ ਦਿੱਤੀ ਹੋਵੇ, ਜਿਵੇਂ ਪਿਛਲੇ ਪ੍ਰਧਾਨ ਨੂੰ ਪਾਵਰ ਦਿੱਤੀ ਸੀ ਐਗਜ਼ੈਕਟਿਵ ਨੇ ਜਥੇਦਾਰ ਭੁਪਿੰਦਰ ਸਿੰਘ ਸੰਧ ਨੂੰ ਪ੍ਰਮੋਸ਼ਨਾਂ ਦੀ, ਨਿਯੁਕਤੀਆਂ ਦੀ ਤੇ ਟਰਾਂਸਫਰਾਂ ਦੀ।
ਹੂੰ।
ਸਰਦਾਰ ਝੀਂਡਾ ਨੂੰ ਇਸੇ ਕਰਕੇ ਨਹੀਂ ਸੀ ਪਾਵਰ ਦਿੱਤੀ ਐਗਜ਼ੈਕਟਿਵ ਨੇ ਕਿ ਇਹ ਡਿਕਟੇਟਰ ਹੈ ਜਾਂ ਇਹਨਾਂ ਦਾ ਜਿਹੜਾ ਹੈਗਾ ਪਤਾ ਨਹੀਂ ਕਿੱਦਾਂ।
ਅੱਛਾ, ਪਹਿਲਾਂ ਸ਼ੱਕ ਸੀ ਤੁਹਾਨੂੰ ਸਭ ਨੂੰ ਐਡਜੈਕਟਿਵ ਨੂੰ ਇਹਦੇ ਉੱਤੇ, ਇਹਦੇ ਉੱਤੇ ਕੋਈ ਸ਼ੱਕ ਸੀ ਐਡਜੈਕਟਿਵ ਨੂੰ ਜੇ ਪਾਵਰਾਂ ਦਿੱਤੀਆਂ ਜਾਣਗੀਆਂ ਤੇ ਗਲਤ ਇਸਤੇਮਾਲ ਹੋ ਸਕਦੀਆਂ?
ਹਾਂਜੀ, ਤਾਂ ਹੀ ਐਗਜ਼ੈਕਟਿਵ ਨੇ, ਇਹ ਤਾਂ ਐਗਜ਼ੈਕਟਿਵ ਨੇ ਐਗਜ਼ੈਕਟਿਵ ਦੱਸ ਸਕਦੀ। ਅੱਜ ਐਗਜ਼ੈਕਟਿਵ ਹੀ ਗਈ ਹੈ ਜੁਡੀਸ਼ੀਅਲ ਕਮਿਸ਼ਨ ਕੋਲੇ, ਦੇਖੋ ਐਗਜ਼ੈਕਟਿਵ ਦੇ ਬੰਦੇ ਹੀ ਗਏ ਆ ਨਾ, ਸੀਨੀਅਰ ਮੀਤ ਪ੍ਰਧਾਨ ਗਿਆ, ਮੀਤ ਪ੍ਰਧਾਨ ਗਿਆ, ਐਗਜ਼ੈਕਟਿਵ ਅੰਤਰਿੰਗ ਮੈਂਬਰ ਗਏ ਨੇ।
ਹੂੰ ਹੂੰ ਹੂੰ
ਉਹਨਾਂ ਨੂੰ ਸ਼ੱਕ ਸੀ ਸਰਦਾਰ ਝੀਂਡਾ ਨੂੰ ਜੇ ਤਾਂ ਪਾਵਰਾਂ ਦਿੱਤੀਆਂ ਹੁੰਦੀਆਂ ਤਾਂ ਉਹ ਵਰਤ ਲੈਂਦੇ। ਜਦੋਂ ਉਹਨਾਂ ਨੂੰ ਪਾਵਰਾਂ ਹੀ ਨਹੀਂ, ਉਹ ਟਰਾਂਸਫਰਾਂ ਕਰੀ ਜਾ ਰਹੇ ਨੇ, ਉਹ ਨਿਯੁਕਤੀਆਂ ਕਰੀ ਜਾ ਰਹੇ ਨੇ, ਉਹ ਪ੍ਰਮੋਸ਼ਨਾਂ ਕਰੀ ਜਾ ਰਹੇ ਨੇ ਐਗਜ਼ੈਕਟਿਵ 'ਚ ਬਿਨਾਂ ਪਾਸ ਕੀਤੇ, ਚੀਫ ਸਕੱਤਰ ਨਾਲ ਰਲਿਆ ਹੋਇਆ। ਹੁਣ ਤੁਸੀਂ ਦੇਖੋ ਪ੍ਰਧਾਨ ਝੀਂਡਾ ਐਲਾਨ ਕਰਦੇ ਨੇ ਵੀ ਆਈ ਪੀ ਕਲਚਰ ਬੰਦ। ਵੀ ਆਈ ਪੀ ਕਲਚਰ ਕੀ ਆ ਕਿ ਪਾਣੀ ਦੀਆਂ ਬੋਤਲਾਂ ਜਿਹੜੀਆਂ ਦਫ਼ਤਰਾਂ ਜਾਂ ਸਰਾਵਾਂ 'ਚ ਆ ਉਹ ਬੰਦ, ਘੜੇ ਰੱਖ ਦਿਓ। ਹੁਣ ਇਹ ਐਗਜ਼ੈਕਟਿਵ 'ਚ ਤਾਂ ਪਾਸ ਹੀ ਨਹੀਂ ਹੋਇਆ।
ਹੂੰ
ਪਹਿਲਾਂ ਐਗਜ਼ੈਕਟਿਵ 'ਚ ਪਾਸ ਕਰਦੇ, ਫਿਰ ਸਰਕੂਲਰ ਜਾਰੀ ਹੁੰਦਾ ਮੈਨੇਜਰਾਂ ਨੂੰ।
ਹੂੰ
ਝੀਂਡਾ ਨੇ ਐਲਾਨ ਕਰਕੇ ਚੀਫ ਸਕੱਤਰ ਤੋਂ ਸਰਕੂਲਰ ਜਾਰੀ ਕਰਾਤਾ ਸਾਰੇ ਗੁਰਦੁਆਰੇ 'ਚ ਮੈਨੇਜਰਾਂ ਨੂੰ, ਜਿਹੜਾ ਕਿ ਸਰਾਸਰ ਗਲਤ ਹੈ। ਫਿਰ ਸਰਦਾਰ ਝੀਂਡਾ ਨੇ ਕਿਹਾ ਕਿ ਸਰੋਪਿਆਂ ਦਾ ਖਰਚ ਬਹੁਤ ਹੋਇਆ ਪਿਛਲੇ ਸਮੇਂ, ਸਰੋਪੇ ਬੰਦ, ਕਿਸੇ ਨੂੰ ਨਹੀਂ ਦੇਣੇ, ਸਿਰਫ ਸ਼ਖਸੀਅਤਾਂ ਕਥਾਵਾਚਕ ਸੰਤ ਮਹਾਂਪੁਰਸ਼ਾਂ ਨੂੰ ਦੇਣੇ ਆ, ਤੇ ਖਰਚਾ ਬੜਾ ਹੋਇਆ ਕਹਿੰਦੇ। ਸਰੋਪਾ ਸੌ ਰੁਪਏ ਦਾ ਬੰਦ, ਤਿੰਨ ਸੌ ਰੁਪਏ ਦੀ ਲੋਈ ਸ਼ੁਰੂ ਕਰਤੀ। ਤਿੰਨ ਸੌ ਰੁਪਏ ਦੀ ਲੋਈ ਪਾ ਦਿਓ, ਸੌ ਵਾਲਾ ਸਰੋਪਾ ਨਹੀਂ, ਖਰਚਾ ਤਾਂ ਵਧਿਆ।
ਹੂੰ ਉਹ ਤੇ ਖਰਚਾ ਵੱਧ ਗਿਆ ਫਿਰ। ਹਾਂਜੀ।
ਨਾਲ ਪੰਦਰਾਂ ਸੌ ਦੀ ਸ੍ਰੀ ਸਾਹਿਬ ਸ਼ੁਰੂ ਕਰਤੀ ਆਪਦੇ ਮੈਂਬਰਾਂ ਨੂੰ, ਉਹਦੀਆਂ ਵੀਡੀਓ ਤੇ ਦਿਖਾਈਆਂ ਜਾ ਸਕਦੀਆਂ। ਹੁਣ ਤੁਸੀਂ ਉਹਦਾ ਵੀ ਸਰਕੂਲਰ ਜਾਰੀ ਕਰਤਾ। ਕਹਿਣ ਤੋਂ ਭਾਵ ਆ ਐਗਜ਼ੈਕਟਿਵ ਨੂੰ ਇਸੇ ਗੱਲ ਦੀ ਨਾਰਾਜ਼ਗੀ ਆ ਕਿ ਜਿਹੜੇ ਪ੍ਰਧਾਨ ਇੰਡੀਵਿਜੂਅਲ ਐਲਾਨ ਕਰਦਾ, ਜਿਵੇਂ ਹੁਣ ਯੂਨੀਵਰਸਿਟੀ ਦਾ ਐਲਾਨ ਕੀਤਾ, ਉੱਥੇ ਹਲਕਾ ਮੈਂਬਰ ਨੇ ਜਥੇਦਾਰ ਕਰਨੈਲ ਸਿੰਘ ਨਿਮਣਾਬਾਦ ਜੀਂਦ ਤੋਂ, ਉਹਨਾਂ ਨੇ ਵਿਰੋਧ ਕੀਤਾ ਵੀ ਮੇਰੇ ਹਲਕੇ 'ਚ ਯੂਨੀਵਰਸਿਟੀ ਦਾ ਐਲਾਨ ਕਰਦਿਆਂ ਨਾ ਤੂੰ ਐਗਜ਼ੈਕਟਿਵ 'ਚ ਪਾਸ ਕੀਤਾ ਭਾਈ, ਨਾ ਤੂੰ ਮੈਨੂੰ ਦੱਸਿਆ ਪੁੱਛਿਆ, ਢਾਈ ਸੌ ਕਿੱਲਾ ਜ਼ਮੀਨ ਵਲਣ ਦਾ ਤੂੰ ਐਲਾਨ ਕਰਤਾ ਤੇ ਤੂੰ ਸਾਡੇ ਨਾਲ ਪਹਿਲਾਂ ਵਿਚਾਰ ਤਾਂ ਕਰ। ਉਹ ਵੀ ਐਗਜ਼ੈਕਟਿਵ ਮੈਂਬਰ ਹੈ, ਜਿਹੜਾ ਹਲਕਾ ਮੈਂਬਰ ਹੈ ਜਥੇਦਾਰ ਕਰਨੈਲ ਸਿੰਘ ਨਿਮਨਾਬਾਦ, ਜਦੋਂ ਮੈਂ ਪ੍ਰਧਾਨ ਸੀ ਉਦੋਂ ਸੀਨੀਅਰ ਮੀਤ ਪ੍ਰਧਾਨ ਸੀ, ਨਾਲ ਝੀਂਡਾ ਸਾਹਿਬ ਨਾਲ ਵੀ ਪੁਰਾਣੇ ਲੰਬੇ ਸਮੇਂ ਤੋਂ ਰਹੇ ਆ, ਦੋ ਹਜ਼ਾਰ ਚੌਦਾਂ ਤੋਂ ਮੈਂਬਰ ਸੀ, ਐਗਜ਼ੈਕਟਿਵ ਮੈਂਬਰ ਵੀ ਰਹੇ।
ਹੂੰ ਹੂੰ
ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜਿਹੜੀਆਂ ਝੀਂਡਾ ਸਾਹਿਬ ਕੋਲੇ ਪਾਵਰਾਂ ਹੀ ਨਹੀਂ ਆ, ਉਹ ਯੂਜ ਕਿਵੇਂ ਕਰ ਸਕਦੇ? ਜਿਹੜੀਆਂ ਸਬ ਕਮੇਟੀਆਂ ਝੀਂਡਾ ਸਾਹਿਬ ਨੇ ਬਣਾਈਆਂ ਸੀ ਉਹ ਰੱਦ ਕਰ ਸਕਦੇ, ਕਿਉਂਕਿ ਉਹ ਤਾਂ ਬਣੀਆਂ ਹੀ ਨਹੀਂ, ਐਕਟ ਅਨੁਸਾਰ ਉਹ ਹੈ ਹੀ ਨਹੀਂ। ਔਰ ਦੂਸਰਾ ਜਿਹੜਾ ਹੈ ਐਗਜ਼ੈਕਟਿਵ ਨੇ ਪਾਸ ਹੀ ਨਹੀਂ ਕੀਤਾ।
ਉਹ ਕਹਿੰਦੇ ਕਿ ਸਬ ਕਮੇਟੀਆਂ ਦੇ ਵਿੱਚ ਬਾਬਾ baljitsinghdaduwal ਨੂੰ ਪੁੱਛ ਕੇ ਸਬ ਕਮੇਟੀਆਂ ਬਣੀਆਂ, ਮੇਰੀ ਗੱਲਬਾਤ ਹੋਈ ਆ। ਉਹ ਕਹਿੰਦੇ ਬਾਰ-ਬਾਰ ਉਹ ਕਹਿੰਦੇ ਕਿ ਬੁਖਲਾਹਟ ਦੇ ਵਿੱਚ ਆ।
ਨਹੀਂ, ਹੁਣ ਮੈਨੂੰ ਸੁਣ ਲਓ ਗੱਲ, ਹੁਣ ਸੁਣ ਲਓ।
ਹਾਂ ਹਾਂ
ਜਿਹੜੀ ਐਗਰੀਕਲਚਰ ਦੀ ਬਣਾਈ ਆ, ਉਹਦੇ 'ਚ ਜਿਹੜੇ ਥੱਲੇ ਸਬ ਕਮੇਟੀਆਂ ਬਣਾਈਆਂ, ਸਾਨੂੰ ਤਾਂ ਪਤਾ ਵੀ ਨਹੀਂ ਉਹ ਬੰਦੇ ਕੌਣ ਨੇ ਜਿਹੜੇ ਲਾਏ ਨੇ।
ਹੂੰ ਹੂੰ
ਜਿਹੜੀ ਸਾਂਭ ਸੰਭਾਲ ਕਮੇਟੀ ਲਾਈ ਆ ਉਹਦੇ 'ਚ ਮਰਜ਼ੀ ਨਾਲ ਲਾਏ ਨਾ,
ਕਿ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ, ਪਰ ਉਹਨਾਂ ਨੇ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਗੱਲ ਕੀਤੀ ਆ, ਉਹ ਗੱਲਬਾਤ ਚੱਲ ਵੀ ਚੁੱਕੀ ਆ, ਸੰਗਤ ਨੇ ਸੁਣੀ ਜੀ।
ਫਿਰ ਝੂਠ ਬੋਲਿਆ ਜਾ ਰਿਹਾ ਨਾ। ਇਸੇ ਗੱਲ ਦਾ ਤਾਂ ਅਸੀਂ ਕਹਿ ਰਹੇ ਹਾਂ ਨਾ, ਸਰਦਾਰ ਝੀਂਡਾ ਸਾਹਿਬ ਜਾਂ ਤਾਂ ਉਮਰ ਦਾ ਤਕਾਜ਼ਾ ਆ ਜਾਂ ਤਵਾਜ਼ਨ ਠੀਕ ਨਹੀਂ ਹੈ, ਜਿਸ ਕਰਕੇ ਝੂਠ ਬੋਲ ਰਹੇ, ਕੋਰਾ ਝੂਠ ਬੋਲਿਆ ਜਾ ਰਿਹਾ।
ਹੂੰ ਉਹਨਾਂ ਕਿਹਾ ਆਪ ਨਾਮ ਦਿੱਤੇ Daduwal ਸਾਹਿਬ ਨੇ ਮੈਨੂੰ, ਉਹ ਨਾਮ ਮੈਂ ਵਿੱਚ ਪਾ ਦਿੱਤੇ।
ਦੇਖੋ, ਉਹ ਤਾਂ ਉਹ ਤਾਂ ਐਗਜ਼ੈਕਟਿਵ ਨੂੰ ਲਓ, ਇਹ ਵੀ ਝੂਠ ਹੈ। ਦੱਸੋ, ਮੇਰੇ ਨਾਲ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਬਿਠਾ ਲਓ, ਇਹ ਵੀ ਝੂਠ ਆ।
ਹੂੰ
ਪਤਾ ਤਾਂ ਐਗਜ਼ੈਕਟਿਵ ਨੂੰ ਵੀ ਨਹੀਂ ਆ, ਮੈਂ ਤਾਂ ਐਗਜ਼ੈਕਟਿਵ ਮੈਂਬਰ ਨਹੀਂ ਆ, ਦੱਸਿਆ ਤਾਂ ਐਗਜ਼ੈਕਟਿਵ ਨੂੰ ਵੀ ਨਹੀਂ ਗਿਆ।
ਹੂੰ
ਇਤਰਾਜ਼ ਤਾਂ ਐਗਜ਼ੈਕਟਿਵ ਵੀ ਕਰ ਰਹੀ ਆ ਕਿ ਟਰਾਂਸਫਰਾਂ ਸਾਡੇ ਨਾਲ ਸਲਾਹ ਕੀਤੇ ਬਿਨਾਂ ਹੋ ਰਹੀਆਂ ਨੇ, ਪ੍ਰਮੋਸ਼ਨਾਂ ਸਾਡੇ ਨਾਲ ਸਲਾਹ ਕੀਤੇ ਬਿਨਾਂ ਹੋ ਰਹੀਆਂ ਨੇ, ਨਿਯੁਕਤੀਆਂ ਸਾਡੇ ਨਾਲ ਵੀ। ਐਗਜ਼ੈਕਟਿਵ 'ਚ ਤਾਂ ਕੁਛ ਰੱਖ ਹੀ ਨਹੀਂ ਰਹੇ, ਔਰ ਜਿਹੜਾ ਐਗਜ਼ੈਕਟਿਵ ਨੇ ਪਾਸ ਕੀਤਾ ਉਹਨੂੰ ਰੱਦ ਕਰਨ ਦਾ ਐਲਾਨ ਕਰ ਰਹੇ ਨੇ, ਜਦੋਂ ਕਿ ਇਹਨਾਂ ਦੀ ਪਾਵਰ ਹੀ ਨਹੀਂ ਹੈ। ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਬੁਖਲਾਹਟ ਕਿਹਨੂੰ ਹੈ ਇਹ ਦੇਖ ਲਓ, ਗਲਤ ਕੌਣ ਕਰ ਰਿਹਾ ਇਹ ਦੇਖ ਲਓ। ਅਸੀਂ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਵਾਸਤੇ ਜੁਡੀਸ਼ੀਅਲ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ, ਐਪਲੀਕੇਸ਼ਨ ਦਿੱਤੀ ਹੈ ਕਿ ਉਹ ਨਿਰਪੱਖ ਲਾ ਫਰਮ ਹਾਇਰ ਕਰਨ, ਸਾਰਾ ਆਡਿਟ ਕਰਾਉਣ, ਸਾਰਾ ਬਜਟ ਬਣਾਉਣ, ਜਿਹੜਾ ਗੁਨਾਹਗਾਰ ਹੈ ਉਹਨੂੰ ਗੁਨਾਹਗਾਰ ਆਖਿਆ ਜਾਵੇ, ਬਿਨਾਂ ਮਤਲਬ ਤੋਂ ਕਿਸੇ ਨੂੰ ਗੁਨਾਹਗਾਰ ਨਾ ਆਖਿਆ ਜਾਵੇ। ਹੁਣ ਸਰਦਾਰ ਝੀਂਡਾ ਸਾਹਿਬ ਦੀ ਹਰ ਸਟੇਟਮੈਂਟ 'ਚ ਦੋ ਗੱਲਾਂ ਹੁੰਦੀਆਂ ਨੇ।
ਹੂੰ
ਇੱਕ ਸਟੇਟਮੈਂਟ ਉਹਨਾਂ ਦਿੱਤੀ ਆ ਕਿ ਮੈਨੂੰ ਜਨਰਲ ਸਕੱਤਰ ਨੇ ਦੱਸਿਆ ਵੀ ਪੌਣੇ ਚਾਰ ਕਰੋੜ ਰੁਪਈਆ ਪਿਛਲੇ ਸਾਲ ਪਤਾ ਹੀ ਨਹੀਂ ਕਿੱਥੇ ਗਿਆ, ਪਤਾ ਹੀ ਨਹੀਂ ਲੱਗ ਰਿਹਾ।
ਮੈਂ ਮੈਂ ਤੇ ਆਉਣ ਲੱਗਾ ਸੀ, ਉਹ ਉਹ ਵੀ ਕਹਿੰਦੇ ਕਿ ਜੇ ਬਾਕੀ ਕੋਈ ਨਹੀਂ ਬੋਲਿਆ, ਜਦੋਂ ਪੌਣੇ ਚਾਰ ਕਰੋੜ ਦੀ ਗੱਲ ਚੱਲੀ ਆ, ਜੇ ਭੁਪਿੰਦਰ ਸਿੰਘ ਸੰਧ ਨਹੀਂ ਬੋਲੇ ਜਾਂ ਬਾਕੀ ਮੈਂਬਰ ਸਾਹਿਬਾਨ ਨਹੀਂ ਬੋਲੇ ਤੇ ਇਕੱਲੇ Daduwal ਕਿਉਂ ਬੋਲੇ ਆ? ਉਹ ਕਹਿੰਦੇ ਕਿ ਤਾਂ ਹੀ ਲੱਗਦਾ ਕਿ Daduwal ਸਾਹਿਬ ਨੂੰ ਘਬਰਾਹਟ ਆ ਕਿ ਪੌਣੇ ਚਾਰ ਕਰੋੜ ਕਿੱਥੋਂ ਦੇਣਾ ਹੁਣ ਵਾਪਸ।
ਮੈਂ ਦੱਸਦਾ ਤੁਹਾਨੂੰ। ਨਹੀਂ, ਹੁਣ ਤੁਸੀਂ ਦੇਖੋ, ਹੁਣ ਦੇਖੋ ਸਰਦਾਰ ਝੀਂਡਾ ਸਾਹਿਬ ਨੂੰ ਇਹ ਨਹੀਂ ਪਤਾ, ਕੱਲ੍ਹ ਮੇਰੇ ਨਾਲ ਕਰਨਾਲ 'ਚ ਪ੍ਰੈਸ ਕਾਨਫਰੰਸ ਕੀਤੀ ਹੈ ਸਰਦਾਰ ਭੁਪਿੰਦਰ ਸਿੰਘ ਸੰਧ ਨੇ।
ਉਹਨਾਂ ਨੇ ਵੀ ਪ੍ਰੈਸ ਦੇ ਵਿੱਚ ਇਹਨੂੰ ਕੰਡੈਮ ਕੀਤਾ ਕਿ ਸਰਦਾਰ ਝੀਂਡਾ ਸਿੱਧ ਕਰੇ। ਹੁਣ ਤੁਸੀਂ ਦੇਖੋ ਨਾ ਦੋਗਲੀਆਂ ਗੱਲਾਂ ਕਿਵੇਂ ਆ ਸਰਦਾਰ ਝੀਂਡਾ ਦੀਆਂ, ਕਿ ਇੱਕ ਪਾਸੇ ਉਹ ਕਹਿੰਦੇ ਪੌਣੇ ਚਾਰ ਕਰੋੜ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਗਿਆ, ਮੈਨੂੰ ਜਨਰਲ ਸਕੱਤਰ ਨੇ ਦੱਸਿਆ। ਦੂਜਾ ਉਹ ਕਹਿੰਦੇ ਆ ਕਿ ਇੱਕੀ ਲੱਖ ਦਾ ਪ੍ਰਾਵਧਾਨ ਸੀ ਸਹਾਇਤਾ ਫੰਡ ਦੇਣ ਦਾ, ਉਹ ਪੌਣੇ ਚਾਰ ਕਰੋੜ ਦੇ ਦਿੱਤਾ। ਹੁਣ ਜਾਂ ਤਾਂ ਉਹਨੂੰ ਘਪਲਾ ਕਹੋ ਜਾਂ ਸਹਾਇਤਾ ਫੰਡ ਕਹੋ, ਜਾਂ ਸਹਾਇਤਾ ਫੰਡ ਨਾ ਕਹੋ ਜਾਂ ਘਪਲਾ ਨਾ ਕਹੋ। ਹੁਣ ਜਿਹੜੇ ਗੁਰਦੁਆਰਿਆਂ ਨੂੰ ਜਾਂ ਸਕੂਲਾਂ ਕਾਲਜਾਂ ਜਾਂ ਲੋੜਵੰਦਾਂ ਨੂੰ, ਬਿਮਾਰਾਂ ਨੂੰ ਸਹਾਇਤਾ ਫੰਡ ਜਾਰੀ ਹੋਏ ਆ, ਦੂਜੀ ਗੱਲ ਹੋਏ ਤਾਂ ਉਹ ਪ੍ਰਧਾਨ ਸਾਹਿਬ ਦੇ ਹੁਕਮਾਂ ਤੇ ਆ, Daduwal ਤਾਂ ਪ੍ਰਧਾਨ ਨਹੀਂ ਸੀ ਪਿਛਲੇ ਸਾਲ, ਪ੍ਰਧਾਨ ਸਾਹਿਬ ਨੇ ਜਾਰੀ ਕੀਤੇ ਆ। ਅਸੀਂ ਤਾਂ ਜਿੰਨੇ ਮੈਂਬਰ ਸੀਗੇ ਉਹਨਾਂ ਨੇ ਆਪੋ ਆਪਣੇ ਇਲਾਕਿਆਂ ਦੀਆਂ ਸਿਫਾਰਸ਼ਾਂ ਕੀਤੀਆਂ ਨੇ ਕਿ ਆਹ ਲੋੜਵੰਦ ਆ, ਜਾਂ ਆਪਣੇ ਇਲਾਕੇ ਤੋਂ ਬਾਹਰ ਵੀ ਕਿਵੇਂ, ਜਿਵੇਂ ਪੰਜਾਬ ਦੀ ਬਰਗਾੜੀ ਕਾਂਡ ਦਾ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਗ੍ਰੰਥੀ ਸੀਗਾ, ਕੁੱਟ ਕੁੱਟ ਨਕਾਰਾ ਕਰਤਾ ਪੁਲਿਸ ਨੇ ਮੀਆਂ ਬੀਬੀ, ਉਹਨਾਂ ਨੂੰ ਸਹਾਇਤਾ ਦਿੱਤੀ ਹੈ।
ਹੂੰ ਹੂੰ
ਸਰਦਾਰ ਗਿਆਨੀ ਦਿੱਤ ਸਿੰਘ ਜਿਹੜੇ ਵਿਦਵਾਨ ਹੋਏ ਪੰਥ ਦੇ, ਉਹਨਾਂ ਦੀ ਲਾਇਬ੍ਰੇਰੀ ਨੂੰ ਸਹਾਇਤਾ ਦਿੱਤੀ ਹੈ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਲਾਇਬ੍ਰੇਰੀ ਨੂੰ ਸਹਾਇਤਾ ਦਿੱਤੀ। ਔਰ ਇਹ ਜਿਹੜੀਆਂ ਸਹਾਇਤਾ ਨੇ ਜੋ ਅਸੀਂ ਦਿੱਤੀਆਂ ਉਹ ਗਈਆਂ ਨੇ, ਜੋ ਮੇਰੇ ਰਾਹੀਂ ਜੋ ਸਿਫਾਰਸ਼ਾਂ ਹੋਈਆਂ।
ਹੂੰ ਹੂੰ
ਕਿਸੇ ਹੋਰ ਮੈਂਬਰ ਦੀ ਜੇ ਸਹਾਇਤਾ ਜਾਰੀ ਹੋਈ ਤੇ ਗਈ ਨਹੀਂ ਆ ਤੇ ਉਹ ਦੱਸਣ। ਨਾਲੇ ਸਰਦਾਰ ਝੀਂਡਾ ਸਾਹਿਬ ਤਾਂ ਖੁਦ ਰਿਜ਼ਾਈਨ ਕਰ ਗਏ ਸੀ, ਕਹਿੰਦੇ ਮੈਂ ਸਰਕਾਰੀ ਕਮੇਟੀ ਦਾ ਮੈਂਬਰ ਨਹੀਂ ਰਹਿਣਾ, ਰਿਜ਼ਾਈਨ ਕਰ ਗਏ ਸੀ ਪਿਛਲੀ ਵਾਰ, ਤੇ ਮੁੜ ਕੇ ਸਹਾਇਤਾ ਲੈਣ ਆ ਗਏ ਸੀ, ਆਪਣੇ ਸਹਾਇਤਾ ਫੰਡ ਲੈ ਕੇ ਗਏ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਸੰਧ ਤੋਂ।
ਹੂੰ
ਜਦੋਂ ਇੱਕ ਲਾਈਵ ਟੈਲੀਕਾਸਟ ਤੇ ਲਾਈਵ ਟੈਲੀਵਿਜ਼ਨ ਤੇ ਲਾਈਵ ਡਿਬੇਟ ਦੇ ਵਿੱਚ ਮੇਰੇ ਨਾਲ ਵਾਹ ਪਿਆ ਤੇ ਮੈਂ ਕਿਹਾ ਸਰਦਾਰ ਝੀਂਡਾ ਸਾਹਿਬ ਜੇ ਕਮੇਟੀ ਸਰਕਾਰੀ ਆ ਤੇ ਆ ਸਹਾਇਤਾ ਫੰਡ ਕਾਹਤੋਂ ਲੈਣ ਆਏ ਆ, ਕਿੱਥੇ ਖਰਚਿਆ ਦੱਸੋ।
Daduwal ਸਾਹਿਬ
ਕਹਿੰਦੇ ਉਹ ਤਾਂ ਮੇਰਾ ਜਵਾਈ ਮੈਨੂੰ ਲੈ ਗਿਆ, ਮੇਰਾ ਭਰਾ ਦਾ ਜਵਾਈ ਮੈਂਬਰ ਆ, ਉਹ ਕਹਿੰਦਾ ਪ੍ਰਧਾਨ ਸਾਹਿਬ ਇਹ ਤੁਹਾਡੀਆਂ ਇਹ ਜਿਹੜੀ ਸਹਾਇਤਾ ਐਵੇਂ ਪਈ ਖਰਾਬ ਹੋ ਜਾਣੀ ਆ ਵੀ ਤੁਸੀਂ। ਮੈਂ ਕਿਹਾ ਖਰਾਬ ਹੋਣ ਨੂੰ ਉਹ ਕਿਹੜੀ ਕਿਤੇ ਪਈ ਸੀ, ਉਹ ਗੁਰਦੁਆਰੇ 'ਚ ਹੀ ਲੱਗਣੀ ਸੀ, ਗੁਰੂ ਘਰ 'ਚੋਂ ਹੀ। ਜੇ ਤਾਂ ਸਰਦਾਰ ਝੀਂਡਾ ਸਾਹਿਬ ਇੱਕ ਪਾਸੇ ਸਰਕਾਰੀ ਕਮੇਟੀ ਕਹਿੰਦੇ ਰਿਜ਼ਾਈਨ ਕਰਦੇ, ਦੂਜੇ ਪਾਸੇ ਸਹਾਇਤਾ ਫੰਡ ਲੈਣ ਆ ਜਾਂਦੇ ਆ।
ਹੂੰ
ਹੁਣ ਜਿਹੜੀਆਂ ਸਹਾਇਤਾ ਪਿੰਡਾਂ ਨੂੰ ਦਿੱਤੀਆਂ, ਹੂੰ
ਅੱਛਾ Daduwal ਸਾਹਿਬ, ਹੁਣ ਝੀਂਡਾ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ ਆ, ਉਹ ਕਹਿੰਦੇ ਕਿ ਇਸ ਟਾਈਮ Daduwal ਸਾਹਿਬ ਦੀਆਂ ਪੌਣੇ ਚਾਰ ਕਰੋੜ ਰੁਪਏ ਦਾ ਕਾਰਨ ਚੀਕਾਂ ਨਿਕਲੀਆਂ ਹੋਈਆਂ, ਤੇ ਇਹ ਜਿਹੜੀ ਪਹਿਲੀਆਂ ਬਦਮਾਸ਼ੀਆਂ ਸੀ ਉਹ ਨਹੀਂ ਚੱਲਣਗੀਆਂ ਕਿ ਚਾਰ ਪੰਜ ਪਿਸਤੌਲਾਂ ਵਾਲੇ ਨਾਲ ਲੈਣ ਦੇ ਤੇ ਆਣ ਕੇ ਦਬਕਾ ਸ਼ਬਕਾ ਮਾਰ ਲਿਆ। ਉਹ ਕਹਿੰਦੇ ਕਿ ਅਗਲੇ ਪਾਸੇ ਜਗਦੀਸ਼ ਸਿੰਘ ਝੀਂਡਾ ਵਾ ਇਸ ਟਾਈਮ ਦੇ ਉੱਤੇ, ਉਹ ਬਦਮਾਸ਼ੀਆਂ ਨਹੀਂ ਤੁਹਾਡੀਆਂ ਚੱਲ।
ਹਾਂ ਚਲੋ ਇਹ ਤਾਂ ਸਰਦਾਰ ਝੀਂਡਾ ਨੂੰ ਪਤਾ ਕਿ ਸਰਦਾਰ ਝੀਂਡਾ ਨੂੰ ਪਹਿਲਾਂ ਵੀ ਹਰਾ ਕੇ ਮੈਂ ਪ੍ਰੈਜ਼ੀਡੈਂਟ ਬਣਿਆ ਸੀਗਾ।
ਹੂੰ
ਸਰਦਾਰ ਝੀਂਡਾ ਨੇ ਮੈਨੂੰ ਕੈਂਡੀਡੇਟ ਮੇਰੇ ਸਾਹਮਣੇ ਖੜਾ ਕੀਤਾ ਸੀ ਤੇ ਮੈਂ ਹਰਾ ਕੇ ਝੀਂਡਾ ਨੂੰ ਫਿਰ ਬਣਿਆ ਸੀਗਾ। ਹੁਣ ਅਸੀਂ ਨਾਲ ਰਲ ਕੇ ਬਣਾਇਆ ਵਾ ਅਲਾਇੰਸ ਵਿੱਚ, ਸਾਡੇ ਮੈਂਬਰ ਸਾਹਿਬਾਨਾਂ ਵੀ ਸਰਦਾਰ ਝੀਂਡਾ ਨੂੰ ਬਣਾਇਆ।
ਹੂੰ
ਪਤਾ ਉਦਣ ਲੱਗੂਗਾ ਜਦੋਂ ਸਰਦਾਰ ਝੀਂਡਾ ਸਾਹਿਬ ਸਾਡੇ ਤੋਂ ਬਿਨਾਂ ਬਣ ਜਾਣਗੇ। ਰਹੀ ਗੱਲ ਬਦਮਾਸ਼ੀ ਦੀ, ਬਦਮਾਸ਼ੀ ਤਾਂ ਸਰਦਾਰ ਝੀਂਡਾ ਕਰਦੇ ਆ।
ਹੂੰ
ਪੰਜ ਤਰੀਕ ਦੀ ਮੀਟਿੰਗ ਦੇ ਵਿੱਚ ਗੁਰਤੇਜ ਸਿੰਘ ਅੰਬਾਲਾ ਪੜ੍ਹੇ ਲਿਖੇ ਮੈਂਬਰ ਆ ਸਾਡੇ, ਐਲ ਐਲ ਬੀ ਨੇ, ਸਕੂਲ ਚਲਾ ਰਹੇ ਨੇ, ਉਹਨਾਂ ਨੇ ਆਪਣੇ ਇਲਾਕੇ ਦੀ ਮੰਗ ਰੱਖੀ, ਉਹਨਾਂ ਦੇ ਗਲ ਪੈ ਗਏ।
ਹੂੰ
ਸੀਨੀਅਰ ਮੀਤ ਪ੍ਰਧਾਨ ਸਾਡੇ ਕਾਲਕਾ ਤੋਂ ਇੱਕ ਨੰਬਰ ਹਲਕੇ ਤੋਂ ਜਿੱਤੇ ਆ, ਸੀਨੀਅਰ ਮੀਤ ਪ੍ਰਧਾਨ ਨੇ, ਸਿਆਣੇ ਪੜ੍ਹੇ ਲਿਖੇ ਆ, ਹੋਟਲ ਕਾਰੋਬਾਰ ਦੇ ਵਿੱਚ ਨੇ।
ਹੂੰ
ਉਹਨਾਂ ਨੇ ਅੱਗੋਂ ਕਿਹਾ ਪ੍ਰਧਾਨ ਜੀ ਇਹਨਾਂ ਦੀ ਗੱਲ ਤਾਂ ਸੁਣ ਲਓ, ਉਹਨਾਂ ਦੇ ਗਲ ਪੈ ਗਏ। ਬੀਬੀ ਸ਼ਾਹਬਾਦ ਮਾਰਕੰਡਾ ਨੇ, ਬੀਬੀ ਕਰਤਾਰ ਕੌਰ ਐਸ ਜੀ ਪੀ ਸੀ ਦੇ ਅੰਤਰੰਗ ਮੈਂਬਰ ਰਹੇ ਆ ਸ਼ਾਹਬਾਦ ਮਾਰਕੰਡੇ ਤੋਂ। ਉਹਨਾਂ ਨੇ ਕਿਹਾ ਪ੍ਰਧਾਨ ਜੀ ਸੁਣਨ ਦਾ ਮਾਦਾ ਤਾਂ ਰੱਖੋ, ਗੱਲ ਤਾਂ ਸੁਣੋ, ਕੰਮ ਕਰਨਾ ਨਾ ਕਰਨਾ ਮਰਜ਼ੀ।
ਹੂੰ
ਉਹਨਾਂ ਦੇ ਗਲ ਪੈ ਗਏ। ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਸਾਰਿਆਂ ਦੇ ਗਲ ਨਾ ਪਾਓ, ਇਹਨਾਂ ਦੀ ਗੱਲ ਸੁਣ ਲਓ, ਇਹਨਾਂ ਦੀਆਂ ਮੰਗਾਂ ਰੱਖ ਲਓ, ਐਗਜੈਕਟਿਵ 'ਚ ਰੱਖ ਦਿਓ, ਪਾਸ ਹੋਣ ਹੋਈਆਂ ਤਾਂ ਕਰ ਦਿਓ, ਨਹੀਂ ਤਾਂ ਨਹੀਂ। ਫਿਰ ਮੇਰੇ ਨਾਲ ਗਲ ਪੈ ਗਏ।
ਹੂੰ
ਫਿਰ ਮੈਂ ਕਿਹਾ ਹੁਣ ਦੱਸੋ ਬਦਮਾਸ਼ੀ ਕੌਣ ਕਰਦਾ? ਵੀਡੀਓ ਰਿਕਾਰਡਿੰਗ ਹੈ ਪ੍ਰਧਾਨ ਸਾਹਿਬ ਦੇ ਉਹਦੇ ਦਫ਼ਤਰ 'ਚ ਪਈ ਹੈ, ਪ੍ਰਧਾਨ ਸਾਹਿਬ ਨੂੰ ਕਹੋ ਵੀ ਉਹ ਸਾਰੀ ਇਨ ਬਿਨ ਦਿਖਾ ਦੇਣ ਵੀ ਬਦਮਾਸ਼ੀ ਕਿਹਨੇ ਕੀਤੀ ਹੈ। ਮੇਰੇ ਨਾਲ ਸਿਕਿਉਰਿਟੀ ਵਾਲੇ ਕਿਉਂ ਰਹਿੰਦੇ? ਤੁਹਾਨੂੰ ਵੀ ਪਤਾ ਕਿ ਸਰਸੇ ਵਾਲੇ ਨੇ ਮੈਨੂੰ ਮਾਰਨ ਦੀਆਂ ਸੁਪਾਰੀਆਂ ਦਿੱਤੀਆਂ।
ਹੂੰ
ਉਹ ਬਕਾਇਦਾ ਜਸਟਿਸ ਰਣਜੀਤ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਹੈ, ਬਕਾਇਦਾ ਡੀ I ਜੀ ਖਟੜਾ ਦੀ ਰਿਪੋਰਟ ਹੈ, ਬਕਾਇਦਾ ਐਸ ਪੀ ਐਸ ਪਰਮਾਰ ਦੀ ਰਿਪੋਰਟ ਹੈ ਕਿ ਮੇਰੀਆਂ ਸੁਪਾਰੀਆਂ ਵੀ ਦਿੱਤੀਆਂ, ਬੰਦੇ ਵੀ ਪਹੁੰਚ ਗਏ, ਪਰ ਗੁਰੂ ਦੀ ਕਿਰਪਾ ਕਿ ਉਹ ਹਥਿਆਰ ਚਲਾ ਨਹੀਂ ਸਕੇ।
ਹੂੰ ਬਿਲਕੁਲ। ਹੂੰ
ਮੇਰੇ ਨਾਲ ਹਥਿਆਰਬੰਦ ਸਿੱਖ ਰਹਿੰਦੇ ਆ ਜਾਂ ਸਿਕਿਉਰਿਟੀ ਰਹਿੰਦੀ ਆ, ਤੇ ਉਹਦਾ ਰੀਜ਼ਨ ਕੀ ਆ ਤੁਹਾਨੂੰ ਵੀ ਪਤਾ, ਕੋਈ ਸ਼ੌਂਕ ਨੂੰ ਥੋੜ੍ਹੀ ਆ।
ਹੂੰ
ਨਾਲੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰਧਾਰੀ ਬਣਾਇਆ, ਸਵੈ ਰੱਖਿਆ ਲਈ ਹਥਿਆਰ ਰੱਖੇ ਜਾ ਸਕਦੇ, ਹਥਿਆਰ ਰੱਖਣਾ ਬਦਮਾਸ਼ੀ ਨਹੀਂ ਹੁੰਦਾ। ਜੋ ਸਰਦਾਰ ਝੀਂਡਾ ਸਾਹਿਬ ਨੇ ਮੀਟਿੰਗ 'ਚ ਕੀਤਾ ਉਹ ਬਦਮਾਸ਼ੀ ਆ, ਔਰ ਉਹ ਬਦਮਾਸ਼ੀ ਅਸੀਂ ਚੱਲਣ ਨਹੀਂ ਦੇਣੀ ਜਿਹੜੀ ਸਰਦਾਰ ਝੀਂਡਾ ਨੇ ਦੂਜਿਆਂ ਨੂੰ ਦੂਜਿਆਂ ਤੇ ਕੀਤੀ, ਮੈਂਬਰ ਸਾਹਿਬਾਨਾਂ ਤੇ।
ਹੂੰ ਅੱਛਾ।
ਮੈਂ ਉਸ ਚੀਜ਼ ਨੂੰ ਰੋਕਿਆ ਵਾ। ਇਸ ਗੱਲ ਦੀ ਤੁਸੀਂ ਸਰਦਾਰ ਗੁਰਤੇਜ ਸਿੰਘ ਦੀ ਇੰਟਰਵਿਊ ਕਰੋ, ਜਨਰਲ ਆਪਣਾ ਮੀਤ ਪ੍ਰਧਾਨ ਜਿਹੜੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਮੀਤਾ ਦੀ ਇੰਟਰਵਿਊ ਕਰ ਲਓ, ਬੀਬੀ ਕਰਤਾਰ ਕੌਰ ਸ਼ਾਹਬਾਦ ਮਾਰਕੰਡਾ ਬੜੇ ਸਿਆਣੇ ਤੇ ਚੇਅਰਮੈਨ ਹੈਲਥ ਵਿੰਗ ਆ, ਉਹਨਾਂ ਦੀ ਇੰਟਰਵਿਊ ਕਰ ਲਓ, ਦੱਸ ਦੇਣਗੇ ਕਿ ਬਦਮਾਸ਼ੀ ਕਿਹਨੇ ਕੀਤੀ ਸੀ।
ਹੂੰ
ਇਹ ਤਾਂ ਜਾਣ ਬੁੱਝ ਕੇ ਭੰਡਿਆ ਜਾਂਦਾ ਵਾ, ਪ੍ਰਾਪੇਗੰਡਾ ਝੂਠਾ ਕੀਤਾ ਜਾਂਦਾ, ਇਹਦਾ ਸਮੇਂ ਨਾਲ ਉੱਤਰ ਮਿਲ ਜਾਂਦਾ। ਜਿਵੇਂ ਮਹੰਤ ਨੇ ਅਕਾਲ ਤਖਤ ਤੇ ਸ਼ਿਕਾਇਤ ਕੀਤੀ ਸੀ ਮਹੰਤ ਨੇ ਕਿ Daduwal ਸਾਹਿਬ ਨੇ ਪੰਜੋਖਰਾ ਸਾਹਿਬ ਵਾਲੀ ਮੀਟਿੰਗ 'ਚ ਗਾਲਾਂ ਕੱਢੀਆਂ।
ਲਾ ਹੂੰ ਹੂੰ
ਜਦੋਂ ਸਾਰੀਆਂ ਰਿਕਾਰਡਿੰਗਾਂ ਸੁਣੀਆਂ, Daduwal ਨੇ ਇੱਕ ਵੀ ਗਾਲ ਨਹੀਂ ਸੀ ਉਹਦੇ 'ਚ ਕੱਢੀ ਜਿਹੜੀ ਪੰਜੋਖਰਾ ਸਾਹਿਬ ਮੀਟਿੰਗ ਸੀ।
Daduwal ਸਾਹਿਬ ਵੀ ਨਿਸ਼ਾਨੇ ਤੇ ਕਿਉਂ ਰਹਿੰਦੇ ਆ ਪ੍ਰਧਾਨਾਂ ਦੇ? ਕਾਰਨ ਕੀ ਲੱਗਦਾ Daduwal ਸਾਹਿਬ ਨਿਸ਼ਾਨੇ ਤੇ ਕਿਉਂ ਰਹੇ?
ਹਾਂਜੀ, ਇਹ ਤਾਂ ਸਾਰੀ ਵੱਡੀ ਸਾਜ਼ਿਸ਼ ਨਹੀਂ, ਪ੍ਰਧਾਨਾਂ ਦੇ ਨਹੀਂ, ਵੱਡੀ ਸਾਜ਼ਿਸ਼ ਹੈ ਜਿਹੜੀ ਵਿਰੋਧੀਆਂ ਵੱਲੋਂ ਚੱਲਦੀ ਹੈ।
ਅੱਛਾ।
ਉਹ ਮੈਨੂੰ ਐਲੀਮੀਨੇਟ ਵੀ ਕਰਨਾ ਚਾਹੁੰਦੇ, ਉਹ ਮੈਨੂੰ ਹਰ ਤਰ੍ਹਾਂ ਧਾਰਮਿਕ, ਰਾਜਨੀਤਿਕ ਹਰ ਪੱਖੋਂ ਖਤਮ ਕਰਨਾ ਚਾਹੁੰਦੇ ਆ, ਪਰ ਮੇਰਾ ਗੁਰੂ ਮੇਰੇ ਵੱਲ ਆ, ਜਿਸ ਦਾ ਹੋਵੇ ਵੱਲ ਕਦੇ ਨਾ ਹਾਰਦਾ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਬਰਗਾੜੀ 'ਚ ਖਤਮ ਕਰਨਾ ਚਾਹਿਆ, ਉਹਨਾਂ ਨੇ ਸਰਸੇ ਵਾਲੇ ਰੌਲੇ 'ਚ ਖਤਮ ਕਰਨਾ ਚਾਹਿਆ, ਉਹਨਾਂ ਹਰਿਆਣਾ ਕਮੇਟੀ ਵਾਲੇ 'ਚ। ਇਹ ਸਾਰੇ ਚੋਰ ਚੋਰ ਮਸੇਰ ਭਾਈ ਇਹ ਰਲ ਜਾਂਦੇ ਆ ਤੇ ਇਕੱਲੇ Daduwal ਨੂੰ ਜਿਹੜਾ ਹੈਗਾ ਖਤਮ ਕਰਨਾ ਚਾਹੁੰਦੇ ਆ, ਪਾਸੇ ਕੱਢਣਾ ਚਾਹੁੰਦੇ ਆ।
ਲਾ ਹਾਂ ਲਾਸਟ ਵਿੱਚ ਇਹ ਦੱਸ ਦਿਓ ਕਿ ਦਰਬਾਰ ਸਾਹਿਬ ਆਏ ਸੀ ਤੁਸੀਂ, ਇਕੱਠੇ ਆਏ ਸੀ ਹਨਾ, ਉਦੋਂ ਪ੍ਰਧਾਨ, ਉਦੋਂ ਤੁਸੀਂ ਚੇਅਰਮੈਨ ਨਹੀਂ ਸੀ ਬੇਸ਼ੱਕ ਬਣੇ ਹੋਏ ਅਜੇ ਦੁਬਾਰਾ ਸਾਬਕਾ ਸੀ ਹਨਾ, ਹੁਣ ਨਵੇਂ ਬਣ ਚੁੱਕੇ ਹੋਏ ਇਸ ਟਾਈਮ ਦੇ ਉੱਤੇ।
ਹਾਂ ਹਾਂ ਹਾਂ
ਇਹ ਪਿਆਰ ਦੁਬਾਰਾ ਹੋ ਸਕਦਾ ਜੱਗ ਜ਼ਾਹਰ ਕਿ ਹੁਣ ਕੁੜੱਤਣਾ ਵੱਧਦੀਆਂ ਰਹਿਣਗੀਆਂ, ਕੀ ਲੱਗਦਾ ਤੁਹਾਨੂੰ?
ਦੇਖੋ ਸਾਡਾ ਦੇਖੋ ਦੇਖੋ ਜੀ,
ਕਿਉਂਕਿ ਬੜੇ ਲੰਬਾ ਸੰਘਰਸ਼ ਕਰਕੇ ਹਰਿਆਣਾ ਕਮੇਟੀ, ਤੁਸੀਂ ਆਪ ਹੀ ਕਹਿੰਦੇ ਹੁੰਦੇ ਹੋ ਕਿ ਲੰਬਾ ਸੰਘਰਸ਼ ਕੀਤਾ ਤੇ ਹਰਿਆਣਾ ਕਮੇਟੀ ਵੱਖਰੀ ਕੀਤੀ, ਬੇਸ਼ੱਕ ਤੁਹਾਨੂੰ ਬਹੁਤਾਤ ਦੇ ਵਿੱਚ ਸਭ ਕੁਝ ਝੱਲਣਾ ਪਿਆ ਸਕਦਾ ਕਿ ਤੁਹਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਸਰਕਾਰ ਨਾਲ ਰਲ ਕੇ ਵੀ ਚੱਲਦੇ ਹੋ।
ਹਾਂ ਹੁਣ ਦੇਖੋ ਇਹ ਸਰਦਾਰ ਝੀਂਡਾ ਸਾਹਿਬ ਮੈਨੂੰ ਕਹਿੰਦੇ ਸੀ ਨਾ ਸਰਕਾਰ ਨਾਲ ਰਲ ਕੇ ਚੱਲਦੇ, ਸਰਕਾਰੀ ਕਮੇਟੀ, ਸਰਕਾਰੀ ਪਾਰਟੀ।
ਹੂੰ ਹੂੰ ਹੂੰ
ਹੁਣ ਸਰਦਾਰ ਝੀਂਡਾ ਸਾਹਿਬ ਸਵੇਰੇ ਤਾਂ ਹੁੰਦੇ ਨੇ ਸਾਬਕਾ ਸੀ ਐਮ ਸਾਹਿਬ ਦੀ ਕੋਠੀ ਦਿੱਲੀ, ਕੇਂਦਰੀ ਮਿਨਿਸਟਰ ਨੇ ਸਾਡੇ, ਤੇ ਦੁਪਹਿਰ ਨੂੰ ਹੁੰਦੇ ਨੇ ਐਮ ਐਲ ਏਆਂ ਦੇ ਘਰਾਂ 'ਚ, ਤੇ ਰਾਤ ਨੂੰ ਹੁੰਦੇ ਨੇ ਮੌਜੂਦਾ ਸੀ ਐਮ ਸਾਹਿਬ ਦੇ ਘਰੇ।
ਹੂੰ
ਰੋਜ਼ ਫੋਟੋਆਂ ਆ ਰਹੀਆਂ ਨੇ, ਰੋਜ਼ ਖਬਰਾਂ ਆ ਰਹੀਆਂ ਨੇ। ਦੱਸੋ ਕਿ ਹੁਣ ਫਿਰ ਸਰਕਾਰੀ ਨਹੀਂ ਹੈ ਸਰਦਾਰ ਝੀਂਡਾ ਸਾਹਿਬ?
ਹੂੰ
ਹੁਣ ਦੱਸ ਦਿਓ, ਜੇ ਮੰਗਾਂ ਲੈ ਕੇ ਜਾਣਾ, ਜੇ ਅਸੀਂ ਮੰਗਾਂ ਦੀ ਗੱਲ ਕਰਦੇ ਸੀ ਸਰਕਾਰਾਂ ਨਾਲ ਤਾਲਮੇਲ ਕਰਕੇ ਕਮੇਟੀ ਦੇ ਜਾਂ ਸਿੱਖ ਮੁੱਦਿਆਂ ਦੀ, ਤੇ ਅਸੀਂ ਸਰਕਾਰੀ ਹੋ ਗਏ।
ਫਿਰ ਸਰਕਾਰੀ ਸੀ। ਹੂੰ ਹੂੰ
ਤੇ ਹੁਣ ਸਰਦਾਰ ਝੀਂਡਾ ਸਾਹਿਬ, ਨਾਲੇ ਅਸੀਂ ਤਾਂ ਜਦੋਂ ਜਾਂਦੇ ਸੀ ਅਸੀਂ ਕੋਈ ਸਰੋਪੇ ਨਹੀਂ ਸੀ ਚੱਕੀ ਫਿਰਦੇ।
ਹੂੰ
ਸਰਦਾਰ ਝੀਂਡਾ ਸਾਹਿਬ ਨੇ ਤਾਂ ਸਰੋਪੇ ਵੀ ਗੱਡੀ 'ਚ ਰੱਖੇ ਆ, ਦਰਬਾਰ ਸਾਹਿਬ ਦੇ ਮਾਡਲ ਵੀ ਗੱਡੀ 'ਚ ਰੱਖੇ ਆ, ਸ੍ਰੀ ਸਾਹਿਬਾਂ ਵੀ।
ਵੈਸੇ ਤਾਂ ਡੇਰਾ ਬਿਆਸ ਦੀ ਚਰਚਾ ਹੋਈ ਸੀ ਤੇ ਪਿੱਛੇ ਵੈਸੇ ਤਾਰਾਂ ਜਿਹੜੀਆਂ ਜੁੜਦੀਆਂ ਸੀ ਕਿਤੇ ਨਾ ਕਿਤੇ Daduwal ਸਾਹਿਬ ਵਾਲੇ ਪਾਸੇ ਜਾਂਦੀਆਂ ਸੀ। ਉਦੋਂ ਵੀ ਕਿਹਾ ਜਾਂਦਾ ਕਿ ਸ਼ਾਇਦ ਉਹ ਰਾਹ ਤੁਸੀਂ ਦੱਸਣ ਵਾਲੇ ਹੋ, ਬਹੁਤਾਤ ਮੀਡੀਆ 'ਚ ਵੀ ਚਰਚਾਵਾਂ ਹੋਈਆਂ ਕਿ ਬਿਆਸ ਵਾਲਾ ਰਾਹ ਸ਼ਾਇਦ Daduwal ਸਾਹਿਬ ਨੇ ਦੱਸਿਆ ਹੋਣਾ।
ਨਹੀਂ ਉਹ ਤਾਂ ਨਹੀਂ ਉਹ ਤਾਂ ਚਲੋ ਇੱਕ ਨਾ ਇੱਕ ਤਾਂ ਨਾ ਨੈਗੇਟਿਵ ਬਣ ਜਾਂਦਾ ਮੀਡੀਆ 'ਚ, ਉਹ ਨੈਗੇਟਿਵ ਨੈਗੇਟਿਵਿਟੀ ਫੈਲਾਉਣੀ ਹੁੰਦੀ, ਕਈਆਂ ਫੈਲਾ ਦਿੰਦੇ ਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਕੋਈ ਗੱਲ।
ਹੂੰ ਹੂੰ
ਦੇਖੋ ਡੇਰਾ ਬਿਆਸ ਮੁਖੀ ਨਾਲ ਮੇਰਾ ਮੇਲ ਜੋਲ ਜਾਂ ਦੋਸਤੀ ਹੈ, ਜੱਗ ਜਾ ਰਿਹਾ, ਔਰ ਮੈਂ ਉਹਨਾਂ ਨੂੰ ਕਦੇ ਇਸ ਚੀਜ਼ ਨੂੰ ਲੁਕਾਇਆ ਨਹੀਂ।
ਹੂੰ
ਇੰਟਰਫੇਸ ਅਸੀਂ ਕਿਸੇ ਨਾਲ ਵੀ ਗੱਲਬਾਤ ਕਰ ਸਕਦੇ ਹਾਂ।
ਹੂੰ
ਮੈਂ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ, ਸਿੱਖੀ ਦੀ ਗੱਲ ਗੁਰਬਾਣੀ ਦੀ ਕਿਸੇ ਨਾਲ ਵੀ, ਗੈਰ ਸਿੱਖ ਬੜੇ ਭਾਰਤ 'ਚ ਡੇਰੇ ਆ, ਉਹਨਾਂ ਨਾਲ ਕਰ ਸਕਦੇ ਹਾਂ।
ਹੂੰ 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 ਸਰੋਪੇ ਮਾਡਲ ਨਹੀਂ ਲੈ ਕੇ ਗਏ ਕਿਤੇ ਤੁਸੀਂ ਵੀ?
ਹਾਂ, ਮੇਰੀ ਕਦੇ ਤੁਸੀਂ ਮੇਰੀ ਕਦੇ ਤੁਸੀਂ ਸਰੋਪਾ ਪਾਉਂਦਿਆਂ ਦੀ ਜਾਂ ਸਰੋਪਾ ਉਹਨਾਂ ਨੇ ਮੇਰੇ ਗਲ 'ਚ ਪਾਇਆ ਕਦੇ ਫੋਟੋ ਦੇਖੀ ਤੁਸੀਂ?
ਸਰੋਪੇ ਜਾਂ ਮਾਡਲ? ਹੂੰ ਅੰਦਰ ਖਾਤੇ ਰੱਖ ਲਈਆਂ ਹੋਣਗੀਆਂ।
ਇਹ ਸਰਦਾਰ ਉਹਨਾਂ ਦੀ ਤਾਂ ਉਹਨਾਂ ਦੀ ਤਾਂ ਪਰੰਪਰਾ ਹੀ ਨਹੀਂ ਹੈ। ਹਾਂ, ਮੈਂ ਤੁਹਾਨੂੰ ਦੱਸਦਾ, ਜਦੋਂ ਡੇਰਾ ਬਿਆਸ ਮੁਖੀ ਪਹਿਲੀ ਵਾਰ ਜਿਹੜਾ ਅਸੀਂ ਗੁਰਦੁਆਰੇ ਦਾ ਟਿਕਾਅ ਜਿਹੜਾ ਸੀ ਉਹ ਟਾਲਿਆ ਸੀਗਾ, ਸਾਰਾ ਗੁਰੂ ਘਰ ਬਣਾਇਆ ਡੇਰਾ ਬਿਆਸ ਦੇ ਅੰਦਰ ਦੋ ਹਜ਼ਾਰ ਗਿਆਰਾਂ 'ਚ।
ਹੂੰ ਹਾਂ ਬਿਲਕੁਲ। ਹੂੰ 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 ਹੂੰ
ਜਦੋਂ ਪਹਿਲੀ ਵਾਰ ਗੁਰਦੁਆਰਾ ਦਾਦੂ ਸਾਹਿਬ ਮੱਥਾ ਟੇਕਣ ਆਏ ਸੀ ਤਾਂ ਉਹਨਾਂ ਨੇ ਮੈਨੂੰ ਦਰਬਾਰ ਸਾਹਿਬ ਦਾ ਮਾਡਲ ਭੇਟ ਕੀਤਾ ਸੀ, ਤਸਵੀਰ ਇੱਕ ਪੇਂਟ ਜਿਹੜੀ ਸੀ ਨਾ, ਪੇਂਟਿੰਗ, ਉਹ ਮੈਨੂੰ ਭੇਂਟ ਕੀਤੀ ਸੀ।
ਹੂੰ ਹੂੰ
ਮੇਰੇ ਆਨੰਦ ਕਾਰਜ ਤੇ ਮੇਰੇ ਬਰਾਤੀ ਉਹ ਬਣੇ ਸੀਗੇ, ਉਹ ਆਏ ਸੀਗੇ ਸਰਾਏ ਨਾਗਾ, ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਉਹਨਾਂ ਨੇ ਦੋ ਤਿੰਨ ਘੰਟੇ ਆਨੰਦ ਕਾਰਜ ਅਟੈਂਡ ਕੀਤਾ।
ਹੂੰ
ਔਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਸੀ ਪਰਿਵਾਰ ਸਮੇਤ ਬੁਲਾਇਆ ਤੇ ਉੱਥੇ ਉਹਨਾਂ ਮੈਨੂੰ ਦਰਬਾਰ ਆਪਣਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੇਂਟਿੰਗ ਵੱਡੀ ਸਾਰੀ ਭੇਟ ਕੀਤੀ, ਜਿਹੜੀ ਅੱਜ ਵੀ ਮੇਰੇ ਘਰ ਲੱਗੀ ਹੋਈ ਆ।
ਹੂੰ
ਪਰ ਉਹਨਾਂ ਦੀ ਨਹੀਂ ਆ ਨਾ ਗਲ 'ਚ ਸਰੋਪਾ ਪਾਉਣ ਦੀ ਨਾ ਲੈਣ ਦੀ।
ਸਰਦਾਰ ਝੀਂਡਾ ਸਾਹਿਬ ਦੇ ਕੇ ਆਏ, ਬਾਅਦ ਚ ਆਪ ਹੀ ਮਾਫੀ ਮੰਗਣ ਅਕਾਲ ਤਖਤ ਤੇ ਚਲੇ ਗਏ। ਨਾ ਤਾਂ ਡੇਰਾ ਬਿਆਸ ਨੇ ਸਰਦਾਰ ਝੀਂਡਾ ਨੂੰ ਸੱਦਿਆ ਤੇ ਨਾ ਹੀ ਤਖਤ ਸੱਦਿਆ। ਪਹਿਲਾਂ ਤਾਂ ਜੋੜੇ ਲਾਹ ਕੇ ਭੱਜੇ ਬਿਆਸ ਗਏ,
ਉਹਨਾਂ ਨੂੰ ਗਲਤੀ ਲੱਗੀ ਨਾ ਕਿ ਗਲਤੀ ਹੋ ਗਈ ਆ ਤੇ ਫਿਰ ਉਹ ਅਕਾਲ ਤਖਤ ਸਾਹਿਬ ਤੇ ਆ ਗਏ, ਕਿ ਗਲਤੀ ਲੱਗੀ ਉਹਨਾਂ ਨੂੰ ਕਿ ਮੇਰੇ ਕੋਲ ਗਲਤੀ ਹੋ ਗਈ।
ਨਹੀਂ ਨਹੀਂ, ਗਲਤੀ ਨਹੀਂ, ਉਹ ਤਾਂ ਜਾਣ ਇਹੀ ਗੱਲੋਂ ਤਾਂ ਕਹਿ ਰਹੇ, ਜਾਂ ਤਾਂ ਉਮਰ ਦਾ ਤਕਾਜ਼ਾ ਵਾ ਤੇ ਜਾਂ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਆ। ਫੇਰ ਤਾਂ ਹੁਣ ਕਿੰਨਿਆਂ ਨੂੰ ਅਕਾਲ ਤਖਤ ਸਾਹਿਬ ਤੇ ਜਾਣਾ ਪਊਗਾ। ਸਰਦਾਰ ਢੀਂਡਸਾ ਸਾਹਿਬ ਦੇ ਭੋਗ ਤੇ ਉਹ ਆਏ, ਸਰਦਾਰ ਖਾਲਸਾ ਸਾਹਿਬ ਦੇ ਪਿਤਾ ਦੇ ਭੋਗ ਤੇ ਗੁਰਦੁਆਰਾ ਅਕਾਲ ਤਖਤ ਸਾਹਿਬ ਉਹ ਆਏ, ਘਰਾਂ 'ਚ ਤਾਲਮੇਲ ਪੰਥਕ ਲੀਡਰ ਆਉਂਦੇ ਜਾਂਦੇ ਸਭ ਮਿਲਦੇ, ਫਿਰ ਕਿੰਨਿਆਂ ਕੁ ਨੂੰ ਅਕਾਲ ਤਖਤ ਤੇ ਸੱਦੋਗੇ?
Daduwal ਸਾਹਿਬ, ਲਾਸਟ ਦੇ ਵਿੱਚ ਲਾਸਟ ਦੇ ਵਿੱਚ ਇਹ ਦੱਸਿਓ।
ਅਕਾਲ ਤਖਤ ਤੇ ਜਾਣਗੇ? ਪੂਰੀ ਹੋ ਲੈਣ ਪੂਰੀ ਹੋ ਲੈਣ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਕਿ ਸਰਦਾਰ ਝੀਂਡਾ ਸਾਹਿਬ ਜੋ ਕਰ ਰਹੇ ਆ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀਆਂ ਉਹਨਾਂ ਕੋਲ ਪਾਵਰਾਂ ਨਹੀਂ ਆ, ਉਹਨਾਂ ਪਾਵਰਾਂ ਦਾ ਐਲਾਨ ਕਰ ਰਹੇ ਆ। ਜੋ ਐਗਜ਼ੈਕਟਿਵ ਨੇ ਮਤੇ ਪਾਸ ਕੀਤੇ ਉਹਨਾਂ ਨੂੰ ਝੀਂਡਾ ਸਾਹਿਬ ਰੱਦ ਨਹੀਂ ਕਰ ਸਕਦੇ। ਜਿਹੜੀਆਂ ਸਬ ਕਮੇਟੀਆਂ ਉਹਨਾਂ ਨੇ ਮਰਜ਼ੀ ਨਾਲ ਬਣਾਈਆਂ ਸੀ ਉਹ ਰੱਦ ਕਰਨੀਆਂ ਪੈਣੀਆਂ ਸੀ ਉਹ, ਕਿਉਂਕਿ ਜੁਡੀਸ਼ੀਅਲ ਕਮਿਸ਼ਨ ਕੋਲੇ ਅਸੀਂ ਕੰਪਲੇਂਟ ਕਰਕੇ ਆਏ ਹਾਂ। ਰਹੀ ਗੱਲ ਤਲਖੀ ਦੀ, ਰਹੀ ਗੱਲ ਮੁੜ ਕੇ ਪਿਆਰ ਦੀ, ਸਾਡਾ ਜਾਤੀ ਰੌਲਾ ਕਿਸੇ ਨਾਲ ਨਹੀਂ ਆ। ਸਿਧਾਂਤਕ ਗੱਲਬਾਤ ਅਸੀਂ ਸਾਥ ਵੀ ਦਿੰਦੇ ਹਾਂ ਸਿਧਾਂਤਕ, ਤੇ ਸਿਧਾਂਤਕ ਵਿਰੋਧ ਵੀ ਕਰਨੇ। ਸਰਦਾਰ ਝੀਂਡਾ ਸਾਹਿਬ ਗਲਤੀਆਂ ਸੁਧਾਰ ਕੇ ਸਿੱਧੇ ਰਾਹ ਤੇ ਆ ਜਾਣ, ਅਸੀਂ ਉਹਨਾਂ ਦਾ ਕੱਲ੍ਹ ਨੂੰ, ਪਹਿਲਾਂ ਵੀ ਤਾਂ ਅਸੀਂ ਉਹਨਾਂ ਦਾ ਸਮਰਥਨ ਕੀਤਾ ਹੀ ਆ, ਭਾਵੇਂ ਕਿ ਇਲੈਕਸ਼ਨ ਵੱਖਰੀ ਲੜੀ ਸੀ, ਗੱਠਜੋੜ ਧਰਮ ਚ ਆਏ, ਪਰ ਉਹਨਾਂ ਨੇ ਗੱਠਜੋੜ ਧਰਮ ਵੀ ਤੋੜਿਆ, ਅਲਾਇੰਸ ਧਰਮ ਵੀ ਤੋੜਿਆ, ਤੇ ਅੱਜ ਜਿਹੜੀ ਬਿਆਨਬਾਜ਼ੀ ਕਰ ਰਹੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਰਦਾਰ ਤਜਿੰਦਰ ਸਿੰਘ ਜੀ, ਸੌ ਦਾ ਨੋਟ ਸੌ ਦਾ ਰਹਿਣਾ, ਉਹਨੂੰ ਸਿਰ ਤੇ ਰੱਖ ਲਓ, ਉਹਨੂੰ ਜੇਬ 'ਚ ਪਾ ਲਓ, ਉਹਨੂੰ ਪੈਰ ਥੱਲੇ ਰੱਖ ਲਓ, ਉਹਨੂੰ ਪਿੱਠ ਥੱਲੇ ਰੱਖ ਲਓ। ਸੌ ਦਾ ਨੋਟ ਪੰਜਾਹਾਂ ਦਾ ਨਹੀਂ ਬਣਨਾ ਵੀ ਪੈਰਾਂ ਥੱਲੇ ਰੱਖ ਲਿਆ ਤੇ ਉਹ ਪੰਜਾਹਾਂ ਦਾ ਹੋ ਜੂ, ਤੇ ਸਿਰ ਤੇ ਰੱਖ ਲਿਆ ਤੇ ਦੋ ਸੌ ਦਾ ਬਣ ਜੂ। ਸੌ ਦਾ ਨੋਟ ਸੌ ਦਾ ਰਹਿਣਾ, ਸੱਚਾਈ ਨੇ ਸੱਚਾਈ ਰਹਿਣਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੱਖਰ ਅੱਖਰ ਤੇ ਮੈਨੂੰ ਭਰੋਸਾ, ਤੇ ਸਤਿਗੁਰ ਕਹਿੰਦੇ ਕੂੜ ਨਖੁੱਟੇ ਨਾਨਕਾ ਕੂੜ ਰਹੀ। ਬੜੇ ਝੂਠ ਦੇ ਬੱਦਲ ਆਉਂਦੇ ਆ, ਬੜੇ ਨਰਕ ਸਿਰਜੇ ਜਾਂਦੇ ਆ, ਪਰ ਅਖੀਰ ਝੂਠ ਦੇ ਬੱਦਲ ਛੱਟ ਜਾਂਦੇ ਆ, ਫਟ ਜਾਂਦੇ ਆ। ਸੱਚ ਦੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ, ਓੜਕ ਨੂੰ ਸੱਚ ਰਹਿਣਾ। ਇਹ ਜਿਹੜੇ ਝੂਠ ਦੇ ਬੱਦਲ, ਕੋਰਾ ਝੂਠ ਬੋਲਿਆ ਜਾ ਰਿਹਾ, ਥੋੜੇ ਦਿਨਾਂ ਦਾ ਸੱਚਾਈ ਤੁਹਾਡੇ ਤੇ ਸੰਗਤਾਂ ਦੇ ਸਾਹਮਣੇ ਹੋਊਗੀ।
ਧੰਨਵਾਦ, ਧੰਨਵਾਦ Daduwal ਸਾਹਿਬ, ਫਿਰ ਆਪਾਂ ਛੇਤੀ ਗੱਲਬਾਤ ਦਰਸ਼ਨ ਮੇਲੇ ਕਰਾਂਗੇ।
ਧੰਨਵਾਦ ਕਰ ਲਓ, ਸਵਾਲ ਕੋਈ ਹੈਗਾ ਤਾਂ, ਕੋਈ ਹੈਗਾ ਸਵਾਲ ਤੇ ਕਰ ਲਓ।
ਧੰਨਵਾਦ। ਹਾਂ ਬਿਲਕੁਲ ਜੀ, ਨਹੀਂ ਮੇਰੇ ਕੋਲ ਜਿਹੜੇ ਸਵਾਲ ਸੀ ਲਗਭਗ ਕਾਫੀ ਲੰਬਾ ਸਮਾਂ ਵੀ ਤੁਹਾਡੇ ਕੋਲ ਲੈ ਲਿਆ, ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਜਲਦੀ ਇਸ ਮਸਲੇ ਤੇ ਆਪਾਂ ਬੈਠ ਕੇ ਆਹਮੋ ਸਾਹਮਣੇ ਵੀ ਗੱਲਬਾਤ ਕਰੀਏ। ਹਾਂ, ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।